ਜਦੋਂ ਪਿੱਛੇ ਰੱਖ ਲੈ ਵੀਰ ਬਣ ਕੇ ਥੋੜ੍ਹਾ ਜਿਹਾ।
ਇਹਦੇ 'ਚ ਦੋ ਮੁੱਦੇ ਹੈ ਜੀ। ਇੱਕ ਤਾਂ ਹੈ ਵੀ ਖਾਲਸਾ ਸਕੂਲ ਬਾਰੇ, ਇੱਕ ਖਾਲਸਾ ਸਕੂਲ ਦੇ ਗਰਾਊਂਡ ਬਾਰੇ। ਖਾਲਸਾ ਸਕੂਲ ਜਿਹੜਾ ਹੈ 1942 'ਚ ਇਹ ਬਣਿਆ। ਦੁੰਨੇ ਕੋਟ ਦਾ ਮੇਹਰ ਸਿੰਘ ਹੁੰਦਾ ਸੀਗਾ, ਮਹਾਰਾਜਾ ਪਟਿਆਲੇ ਦੇ। ਬਰਨਾਲਾ ਉਦੋਂ ਤਹਿਸੀਲ ਸੀ, ਜ਼ਿਲ੍ਹਾ ਸੀਗਾ ਆਪਣੀ। ਮਾਨਸਾ ਇੱਥੇ ਉਸ ਵੇਲੇ ਸਬ ਤਹਿਸੀਲ ਸੀ, ਬਠਿੰਡਾ ਵੀ ਉਦੋਂ ਤਹਿਸੀਲ ਹੀ ਹੁੰਦਾ ਸੀ। ਉਸ ਵੇਲੇ ਉਹਨੇ ਕੀ ਕਰਿਆ, ਸਾਰੇ ਸਕੂਲ ਉਹਨਾਂ ਨੇ ਜਾਣੀ ਜਿੱਦਾਂ ਕਾਲਜ ਆਪਣਾ ਸਰਕਾਰ ਦਾ, ਅੰਗਰੇਜ਼ੀ ਸਰਕਾਰ ਦਾ ਹੁਕਮ ਸੀਗਾ ਵੀ ਹਰ ਇੱਕ ਸਟੇਟ 'ਚ ਇੱਕ ਇੱਕ ਕਾਲਜ ਬਣਾਓ। ਅੱਡ ਅੱਡ ਕਾਲਜ ਨੇ ਜਿਹੜੇ, ਜਿਵੇਂ ਮਹਿੰਦਰਾ ਕਾਲਜ ਹੈ, ਰਣਵੀਰ ਕਾਲਜ ਹੈ, ਉਹ ਸਾਰੇ ਰਾਜਿਆਂ ਨੇ ਆਪਣੇ ਨਾਂ 'ਤੇ ਕਾਲਜ ਬਣਵਾਏ। ਇਸੇ ਤਰ੍ਹਾਂ ਜਾਣੀ ਮਹਾਰਾਜਾ ਪਟਿਆਲਾ ਨੇ ਸਕੂਲ ਖੋਲ੍ਹੇ। ਜਿਹੜਾ ਇਹ ਸੀਗਾ ਬਰਨਾਲੇ ਵਾਲਾ, ਇਹਨੇ ਜਾਣੀ ਖਾਲਸਾ ਹਾਈ ਸਕੂਲ ਬਠਿੰਡਾ ਵੀ ਖੋਲ੍ਹਿਆ, ਖਾਲਸਾ ਹਾਈ ਸਕੂਲ ਮੌੜ ਵੀ ਖੋਲ੍ਹਿਆ। ਉਸ ਤੋਂ ਬਾਅਦ ਖਾਲਸਾ ਹਾਈ ਸਕੂਲ ਤਲਵੰਡੀ ਸਾਬੋ ਅਤੇ ਮਾਨਸਾ ਜਾਣੀ ਇਹ ਇਕੱਠੇ ਖੋਲ੍ਹੇ। ਇੱਕੋ ਹੀ ਮੈਨੇਜਮੈਂਟ ਸੀ, ਸਰਦਾਰ ਜਮਸ਼ੇਰ ਸਿੰਘ ਇਹਦਾ ਪ੍ਰੈਜ਼ੀਡੈਂਟ ਸੀਗਾ। ਅਤੇ ਉਸ ਤੋਂ ਬਾਅਦ ਫਿਰ ਪ੍ਰੈਜ਼ੀਡੈਂਟ ਬਦਲ ਰਹੇ ਆ। ਅਸੀਂ ਫੋਟੋਆਂ ਵੀ ਸਾਰਿਆਂ ਦੀਆਂ ਲਾਈਆਂ ਹੋਈਆਂ ਨੇ, ਜਿਹੜੇ ਜਿਹੜੇ ਹੈੱਡਮਾਸਟਰ ਰਹੇ ਨੇ, ਜਿਹੜੇ ਜਿਹੜੇ ਜਾਣੀ ਪਹਿਲਾਂ ਪ੍ਰਧਾਨ ਰਹੇ ਨੇ, ਉਹਨਾਂ ਸਾਰਿਆਂ ਦੇ ਫੋਟੋਆਂ ਲਾਈਆਂ ਹੋਈਆਂ ਨੇ। ਸੋ ਸਾਰਿਆਂ ਨਾਲੋਂ ਪੁਰਾਣਾ ਸਕੂਲ ਹੈ ਇਹ। ਅਤੇ ਉਹ ਵੱਖਰੀ ਗੱਲ ਹੈ ਕਿ ਬਾਕੀ ਸਾਰੇ ਸਕੂਲ ਨੇ ਜਿਹੜੇ ਗਾਂਧੀ ਸਕੂਲ ਆ ਜਾਂ ਜੋ ਵੀ ਕੋਈ ਸਕੂਲ ਆ, ਉਹ ਸਾਰੇ ਬਾਅਦ 'ਚ ਖੁੱਲ੍ਹੇ ਨੇਗੇ। ਅਤੇ ਉਸ ਤੋਂ ਬਾਅਦ ਹੌਲੀ ਹੌਲੀ ਕੀ ਹੋਇਆ, ਜਦੋਂ ਇਹ ਪੋਲੀਟੀਕਲੀ ਜਿਸ ਤਰ੍ਹਾਂ ਹਾਲ ਹੀਲਾ ਹੁੰਦਾ ਹੈਗਾ ਖਾਲਸਿਆਂ ਦਾ, ਲੜਾਈਆਂ ਸ਼ੁਰੂ ਹੋ ਗਈਆਂ ਅਤੇ ਇਸ ਖਾਲਸਾ ਸਕੂਲ ਦਾ ਜਿਹੜੀ ਪਹਿਲਾਂ ਸਾਰਿਆਂ ਨਾਲੋਂ ਟੋਪ 'ਤੇ ਸੀਗਾ, ਉਹ ਹੌਲੀ ਹੌਲੀ ਗਿਰਾਵਟ ਵਾਲੇ ਪਾਸੇ ਆ ਗਿਆ। ਕਿੰਨੇ ਸਾਲ ਜਾਣੀ ਕੋਰਟਾਂ 'ਚ ਕੇਸ ਚੱਲੇ, ਮੇਰੇ 'ਤੇ ਵੀ 8 ਕੇਸ ਦਰਜ ਕੀਤੇ ਗਏ, ਪਰ ਮੈਂ ਉਹਨਾਂ 'ਚੋਂ ਬਰੀ ਹੋਇਆ ਸਾਰਿਆਂ 'ਚੋਂ। 13 'ਚ ਆ ਕੇ ਸਾਡੀ ਕਮੇਟੀ ਹੋਂਦ 'ਚ ਆਈ ਹੈ। ਹੁਣ ਅਸੀਂ ਇਹ ਸਕੂਲ ਸਾਂਭ ਰਹੇ ਹਾਂ। ਉਸ ਤੋਂ ਬਾਅਦ ਹੁਣ ਗਰਾਊਂਡ ਬਾਰੇ ਗੱਲ ਕਰ ਲਈਏ। ਗਰਾਊਂਡ ਹੈ ਜਿਹੜਾ ਖਾਲਸਾ ਹਾਈ ਸਕੂਲ, ਇੱਥੇ ਪਹਿਲਾਂ ਮਾਲ ਮੰਡੀ ਲੱਗਦੀ ਹੁੰਦੀ ਸੀ। ਬਾਬੂ ਦੇਸਰਾਜ ਜੀ ਨੇ ਅਪਰੋਚ ਕੀਤਾ, ਉਹ MLC ਸੀਗੇ ਉਸ ਵੇਲੇ। ਉਹਨਾਂ ਨੇ ਅਪਰੋਚ ਕੀਤਾ, ਅਪਰੋਚ ਕਰਕੇ ਉਹਨਾਂ ਨੇ 10 ਕਿੱਲੇ ਜਾਣੀ ਗਾਂਧੀ ਸਕੂਲ ਵਾਸਤੇ ਲੈ ਲਏ। ਜਿਹੜੀ ਉਹਨਾਂ ਦੀ ਮੋਟਰ ਲੱਗੀ ਹੈ, ਮੋਟਰ ਦੇ ਪਰਲੇ ਪਾਸੇ ਪ੍ਰਾਇਮਰੀ ਸੈਕਸ਼ਨ ਹੈ ਜਿਹੜਾ, ਉਹ ਸਾਰਾ ਇਹ ਮਾਲ ਮੰਡੀ 'ਚ ਵੀ ਬਣਿਆ ਹੋਇਆ। 4 ਕਿੱਲੇ ਉਹਨਾਂ ਦੇ ਬਾਹਰ ਨੇ, ਅੱਜ ਉਹ ਠੇਕੇ 'ਤੇ ਦਿੰਦੇ ਨੇ ਜ਼ਮੀਨ, ਜਾਣੀ ਲੋਕ ਵਾਹੁੰਦੇ ਨੇਗੇ। ਅਤੇ ਖਾਲਸਾ ਸਕੂਲ ਨੂੰ 10 ਕਿੱਲੇ ਦਿੱਤੇ ਗਏ। ਜਦੋਂ ਇਹਨਾਂ ਨੇ ਰੌਲਾ ਪਾਇਆ ਵੀ ਸਾਨੂੰ ਵੀ ਦਿਓ 10 ਕਿੱਲੇ, ਇਹਨਾਂ ਨੂੰ ਦੇ ਤੇ। 2 ਕਿੱਲੇ ਅਸੀਂ ਆਪ ਖਰੀਦੇ ਹੋਏ ਨੇ ਉੱਥੇ, ਸਾਡੇ ਕੋਲੇ 12 ਕਿੱਲੇ ਨੇ। ਉਸ ਔਸ 'ਚ ਚੱਲਦਾ ਰਿਹਾ। ਜਦੋਂ ਮੈਂ ਆਇਆ, ਮੈਂ ਸੋਚਿਆ ਵੀ ਮੈਂ ਸਪੋਰਟਸਮੈਨ ਹੋਣ ਕਰਕੇ ਮੈਂ ਕਿਹਾ ਵੀ ਬੱਚਿਆਂ ਵਾਸਤੇ ਖੇਡਣ ਵਾਸਤੇ ਜਗ੍ਹਾ ਨਹੀਂ ਹੈ, ਬਹੁਤ ਘੱਟ ਨੇਗੀਆਂ। ਮੈਂ ਤਾਂ ਕਿੰਨੇ ਵਾਰੀ DC ਸਾਹਿਬਾਨਾਂ ਨਾਲ ਵੀ ਮਿਲਿਆ ਵੀ ਤੁਸੀਂ ਜਿਹੜਾ ਆਪਣਾ ਟਰੈਕ ਵਗੈਰਾ ਉੱਥੇ ਗਰਾਊਂਡ 'ਚ ਬਣਾਉਂਦੇ ਹੋ, ਇੱਥੇ ਬਣਾਓ, ਲੋਕਾਂ ਨੂੰ ਫਾਇਦਾ ਹੋ ਜੂ। ਪਰ ਕੋਈ DC ਸਹਿਮਤ ਨਾ ਹੋਇਆ ਕਿਉਂਕਿ ਜਗ੍ਹਾ ਥੋੜ੍ਹੀ ਹੈ। ਮੈਂ ਕਿਹਾ ਵੀ 4 ਕਿੱਲੇ ਉਹਨਾਂ ਤੋਂ ਲੈ ਲਓ, ਬਾਕੀ ਅਸੀਂ ਸਾਰੇ ਦੇਣ ਨੂੰ ਤਿਆਰ ਹਾਂ।
ਪਰ ਕੋਈ ਜਾਣੀ ਰਾਮ ਜੀ ਪ੍ਰਧਾਨ ਸੀਗੇ, ਉਹ ਮੰਨੇ ਨਹੀਂ ਇਸ ਗੱਲ 'ਤੇ। ਸੋ ਇਸ ਕਰਕੇ ਅਸੀਂ ਇਸ ਨੂੰ ਉਹ ਤੋਂ ਬਾਅਦ ਕ੍ਰਿਕਟ ਦੇ ਨੌਜਵਾਨ ਆਏ, ਪਿੰਡ ਵਾਲੇ ਮੁੰਡੇ ਮੇਰੇ ਕੋਲੇ, ਕਹਿੰਦੇ ਜੀ ਅਸੀਂ ਇੱਥੇ ਕ੍ਰਿਕਟ ਖੇਡ ਲਈਏ। ਮੈਂ ਖੇਡ ਲਓ। ਜਿਹੜੀ ਕ੍ਰਿਕਟ ਐਸੋਸੀਏਸ਼ਨ ਸੀ, ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ, ਇਹਨਾਂ ਦਾ ਗਰਾਊਂਡ ਸੀ ਜਵਾਹਰਕੇ, ਇਹ ਜਵਾਹਰਕੇ ਖੇਡਦੇ ਸੀ। ਮੁੜ ਕੇ ਇਹ ਆ ਕੇ ਉਹ ਮੁੰਡਿਆਂ ਨਾਲ ਰਲ ਕੇ ਕਹਿੰਦੇ ਜੀ ਅਸੀਂ ਆਪ 'ਚ ਇਕੱਠੇ ਹੋ ਕੇ ਖੇਡ ਲਈਏ। ਮੈਂ ਕਿਹਾ ਜੀ ਮੈਨੂੰ ਕੋਈ ਇਤਰਾਜ਼ ਨਹੀਂ, ਪਰ ਇਹ ਕਰਿਓ ਤੇ ਤੁਸੀਂ ਇਹਨਾਂ ਦੇ ਮੈਂਬਰ ਬਣੋ ਪਹਿਲਾਂ, ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਜਿਹੜੇ ਪਿੰਡ ਵਾਲੇ। ਉਹ ਕਹਿੰਦੇ ਹਾਂ ਜੀ, ਇਹ ਕਹਿੰਦੇ ਨੇ ਵੀ ਅਸੀਂ ਸਭ ਨੂੰ ਮੈਂਬਰ ਬਣਾ ਲਾਂਗੇ। ਇੱਕ ਵੀ ਮੈਂਬਰ ਉਹਨਾਂ ਨੇ ਨਹੀਂ ਬਣਾਇਆ, ਇੱਕ ਵੀ ਮੈਂਬਰ ਨਹੀਂ ਬਣਾਇਆ। ਬਾਕੀ ਗੱਲ ਇਹ ਹੈ, ਹੌਲੀ ਹੌਲੀ ਜਾਣੀ ਇਸ ਗਰਾਊਂਡ 'ਤੇ ਪੈਸਾ ਲੱਗਦਾ ਰਿਹਾ, ਚਾਹੇ ਉਹ MP ਕੋਟੇ 'ਚੋਂ ਆਇਆ, ਚਾਹੇ ਉਹ ਕੋਈ ਵੀ ਪੈਸਾ, ਇੱਕ ਵੀ ਪੈਸਾ ਜਿਹੜਾ ਲੱਗਿਆ ਉਹ ਖਾਲਸਾ ਹਾਈ ਸਕੂਲ ਦੇ ਆਪਣੀ ਮੈਨੇਜਮੈਂਟ ਦੇ ਥਰੂ ਲੱਗਿਆ ਗਾ, ਕਿਸੇ ਦੇ ਰਾਹੀਂ ਹੋਰ ਪੈਸਾ ਨਹੀਂ ਲੱਗਿਆ ਹੈ। ਇਸ ਕਰਕੇ ਉਹ ਗਰਾਊਂਡ ਹੈ ਜਿਹੜਾ 5 ਏਕੜ 'ਚ ਉਹ ਬਣਿਆ ਹੋਇਆ ਗਰਾਊਂਡ ਵੀ ਸਾਡਾ ਹੈਗਾ ਅਤੇ ਉਹਦੇ 'ਤੇ ਪੈਸਾ ਵੀ ਜਿੰਨਾ ਖਰਚ ਹੋਇਆ ਉਹ ਸਾਡੇ ਰਾਹੀਂ ਖਰਚ ਹੋਇਆ ਹੈਗਾ। ਸੋ ਇਹ ਪੁਜ਼ੀਸ਼ਨ ਹੈ। ਅੱਜ ਜਾਣੀ ਉਸ 'ਚ ਜਿਹੜੀ ਕ੍ਰਿਕਟ ਐਸੋਸੀਏਸ਼ਨ ਚੱਲਦੀ ਸੀ, ਉਹਨਾਂ ਦੇ ਆਪਣੇ ਘਪਲੇਬਾਜ਼ੀ ਕਰਕੇ ਜਾਣੀ ਉਹਨਾਂ 'ਤੇ ਕੇਸ ਵੀ ਦਰਜ ਹੋਇਆ ਜਗਮੋਹਨ ਹੋਰਾਂ 'ਤੇ, ਅਤੇ ਉਹਨਾਂ ਨੇ ਉਹਨਾਂ ਦੀ ਕਮੇਟੀ ਵੀ ਭੰਗ ਕਰਤੀ ਹੈ। ਕਮੇਟੀ ਭੰਗ ਕਰਨ ਤੋਂ ਬਾਅਦ ਅਸੀਂ ਇਹਨਾਂ ਨੂੰ ਕਿਹਾ, PCA ਨੂੰ, ਪੰਜਾਬ ਕ੍ਰਿਕਟ ਐਸੋਸੀਏਸ਼ਨ ਨੂੰ, ਕਿ ਤੁਸੀਂ ਬੱਚਿਆਂ ਦਾ ਨੁਕਸਾਨ ਹੁੰਦਾ ਹੈ, ਇਹਦਾ ਇੰਤਜ਼ਾਮ ਕਰੋ। ਇਹ ਤਾਂ ਤੁਸੀਂ ਉਹ ਨਵੀਂ ਕਮੇਟੀ ਹੈ ਜਿਹੜੀ ਹੋਂਦ 'ਚ ਖਬਰਾਂ ਕਦੋਂ ਆਊਗੀ, ਕਿੰਨਾ ਸਮਾਂ ਲੱਗੂਗਾ। ਇਸ ਕਰਕੇ ਉਹਨਾਂ ਨੇ 5 ਮੈਂਬਰੀ ਕਮੇਟੀ ਬਣਾਤੀ। 5 ਮੈਂਬਰੀ ਕਮੇਟੀ ਬਣਾ ਕੇ ਸਾਡੇ ਨਾਲ ਜਾਣੀ ਉਹਨਾਂ ਨੇ ਸਮਝੌਤਾ ਕਰ ਲਿਆ। ਮੈਨੂੰ ਬੁਲਾਇਆ ਗਿਆ, ਮੈਂ 5 ਮੈਂਬਰੀ ਕਮੇਟੀ ਨਾਲ ਦਸਤਖਤ ਕਰਿਆ, ਅਸੀਂ ਗਰਾਊਂਡ ਉਹਨਾਂ ਨੂੰ ਦਿੱਤਾ ਹੈਗਾ। ਅਸੀਂ ਉਹਨਾਂ ਨਾਲ ਇਹ ਸ਼ਰਤ ਰੱਖੀ ਕਿ ਜੋ ਖਰਚ ਤੁਸੀਂ ਕ੍ਰਿਕਟ ਐਸੋਸੀਏਸ਼ਨ ਦਿੰਦੇ ਸੀ, ਉਸੇ ਤਰ੍ਹਾਂ ਹੁਣ ਵੀ ਤੁਸੀਂ ਉਸੇ ਤਰ੍ਹਾਂ ਸਾਰੇ ਖਰਚ ਕਰੋਗੇ, ਕੋਚ ਵੀ ਤੁਸੀਂ ਦਿਓਗੇ, ਸਾਰਾ ਕੁਝ ਤੁਸੀਂ ਕਰੋਗੇ। ਤੁਹਾਡੇ ਮੁਤਾਬਕ ਉਹ ਗਰਾਊਂਡਮੈਨ ਵੀ ਤੁਹਾਡਾ ਹੀ ਹੋਊਗਾ, ਮੇਨਟੇਨੈਂਸ ਵੀ ਗਰਾਊਂਡ ਦੀ ਤੁਸੀਂ ਕਰਨੀ ਹੈ, ਕੰਪਿਊਟਰ ਵਾਲਾ ਮੁੰਡਾ ਵੀ ਤੁਸੀਂ ਰੱਖੋਗੇ, ਹਰ ਇੱਕ ਚੀਜ਼ ਜਾਣੀ ਜੋ ਤੁਸੀਂ ਉਹਨਾਂ ਨੂੰ ਦਿੰਦੇ ਸੀ ਉਹੀ ਤੁਸੀਂ ਇਹ 5 ਮੈਂਬਰੀ ਕਮੇਟੀ ਆਪ ਲਾਊਗੀ, ਸਾਡਾ ਕੋਈ ਇਤਰਾਜ਼ ਨਹੀਂ, ਸਾਨੂੰ ਕੋਈ ਇਸ 'ਤੇ ਇਤਰਾਜ਼ ਨਹੀਂ ਹੋਏਗਾ ਅਤੇ ਤੁਸੀਂ ਖਰਚ ਕਰੋ ਅਤੇ ਇਸ ਨੂੰ ਚਲਾਓ। ਉਹਨਾਂ ਨੇ 5 ਮੈਂਬਰੀ ਕਮੇਟੀ ਨੇ ਸਾਰਾ ਕੁਝ ਕਰਕੇ ਹੁਣ ਉਹਨਾਂ ਨੇ ਕੋਚ ਵੀ ਰੱਖ ਲਿਆ। 2 ਤਰੀਕ ਨੂੰ ਉਹ ਕੋਚ ਵੀ ਆਇਆ ਇੱਥੇ, ਉਹਨੇ ਆ ਕੇ ਬੱਚਿਆਂ ਨੂੰ ਮੈਸੇਜ ਭੇਜੇ ਗਏ ਕਿ ਆਓ ਟਰਾਇਲਾਂ ਨੇ ਤੁਹਾਡੀਆਂ, ਜਿਹੜੀਆਂ ਅੰਡਰ 14 ਹੈ ਉਹ ਟਰਾਇਲਾਂ ਸਾਰੇ ਹੋ ਚੁੱਕੇ ਆ, ਕੰਪੀਟੀਸ਼ਨ ਵੀ ਹੋ ਚੁੱਕੇ ਨੇ ਅੰਡਰ 19, 14। ਉਹ ਜਾਣੀ ਇੱਕ ਸਾਡਾ ਮਾਨਸਾ ਪਿੱਛੇ ਸੀਗਾ, ਉਹਨਾਂ ਨੇ ਜਾਣੀ ਟਰਾਇਲ ਰੱਖੇ ਤਾਂ ਉਹ ਟਰਾਇਲਾਂ ਦੇ ਵਿੱਚ ਜਿਹੜੀ ਦੂਜੀ ਕਮੇਟੀ ਹੈ, ਜਿਹੜੀ ਦੂਜੀ ਐਸੋਸੀਏਸ਼ਨ ਹੈ, ਉਹਨਾਂ ਨੇ ਕਰਿਆ ਗਰਾਊਂਡ ਬੰਦ, ਪਾਣੀ ਲਾ ਛੱਡਤਾ।
ਅਤੇ ਗੇਟ ਬੰਦ ਕਰਤੇ। ਜਿੰਨੇ ਕੁ ਬੱਚੇ ਗਏ, ਉਹਨਾਂ ਨੂੰ ਅੰਦਰ ਬੰਦ ਕਰ ਲਿਆ, ਕੋਚ ਨੂੰ ਮਿਲਣ ਨਹੀਂ ਦਿੱਤਾ ਹੈ। ਇਸ ਤਰ੍ਹਾਂ ਦੀਆਂ ਹਰਕਤਾਂ ਜਾਣੀ ਉਹ ਕਰ ਰਹੇ ਨੇ। ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਅਸੀਂ ਇਸ ਗੱਲ ਦੀ ਸਾਰੀ ਇਨਫੋਰਮੇਸ਼ਨ SSP ਸਾਹਿਬ ਨੂੰ ਵੀ, DC ਸਾਹਿਬ ਨੂੰ ਵੀ, CM ਸਾਹਿਬ ਨੂੰ ਵੀ, ਸਭ ਨੂੰ ਅਸੀਂ ਚਿੱਠੀਆਂ ਪਾ ਕੇ ਇਨਫੋਰਮ ਕਰ ਦਿੱਤਾ ਕਿ ਆਹ ਕੁਛ ਹੋ ਰਿਹਾ ਹੈਗਾ, ਬੱਚਿਆਂ ਦਾ ਨੁਕਸਾਨ ਹੋ ਰਿਹਾ। ਤੁਸੀਂ ਆ ਕੇ ਜਾਣੀ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਉਹ ਆਪਦੇ ਆ ਕੇ ਇਹਨੂੰ ਸਾਂਭੇ, ਸਾਂਭ ਕੇ ਜਾਣੀ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹਨੂੰ ਉਜਲਾ ਕਰੇ। ਇਸ ਤਰ੍ਹਾਂ ਦਾ ਜਾਣੀ ਹੋ ਰਿਹਾ ਹੈਗਾ। ਉਹਨਾਂ ਗੱਲਾਂ ਬਾਰੇ ਅੱਜ ਜਾਣੀ ਪੋਸਟਾਂ ਪਾਈਆਂ ਜਾ ਰਹੀਆਂ ਨੇ ਕਿ ਖਾਲਸਾ ਸਕੂਲ ਹੈ ਜਿਹੜਾ, ਇਹਦਾ ਗਰਾਊਂਡ ਹੈ ਉਹ ਸਾਡਾ ਹੈਗਾ। ਇਸ ਕਰਕੇ ਉਹਨਾਂ ਨੇ ਇੱਕ ਟੂਰਨਾਮੈਂਟ ਵੀ ਰੱਖ ਲਿਆ। ਉਹ ਟੂਰਨਾਮੈਂਟ ਹੈ ਜਿਹੜੇ ਬਾਹਰਲੇ ਬੱਚੇ ਹੋਣਗੇ, ਸਾਡੇ ਜਾਣੀ ਏਰੀਏ ਦਾ ਕੋਈ ਵੀ ਬੱਚਾ, ਇੱਕ ਵੀ ਬੱਚਾ ਉਹਦੇ 'ਚ ਪਾਰਟੀਸਪੇਟ ਨਹੀਂ ਕਰ ਰਿਹਾ ਹੈ। ਪਰ ਜਾਣੀ ਉਹ ਟੂਰਨਾਮੈਂਟ 10 ਤੋਂ 28 ਤਰੀਕ ਰੱਖਿਆ। ਕਿਸੇ ਨੇ ਵੀ ਜਾਣੀ ਨਾ ਮੈਨੂੰ ਕਿਸੇ ਨੇ ਪੁੱਛਿਆ, ਨਾ PCA ਨੂੰ ਪੁੱਛਿਆ ਗਾ, ਕਿਸੇ ਨੂੰ ਪੁੱਛਿਆ ਨਹੀਂ, ਬਿਨਾਂ ਪੁੱਛੇ ਕਰਿਆ। ਅਤੇ ਹੁਣ ਉਹ ਕਹਿ ਰਹੇ ਨੇ ਕਿ ਅਸੀਂ ਇਸ ਦਾ ਜਾਣੀ ਟੂਰਨਾਮੈਂਟ ਕਰਾਉਣਾ ਹੈਗਾ। ਸੋ ਇਸ ਤਰ੍ਹਾਂ ਕਰਕੇ ਇਹ ਪੋਜੀਸ਼ਨ ਆਈ ਪਈ ਹੈ। ਦੂਜਾ, ਉਹ ਪੋਸਟਾਂ ਪਾ ਰਹੇ ਨੇ ਕਿ ਖਾਲਸਾ ਸਕੂਲ ਹੈ, ਖਾਲਸਾ ਸਕੂਲ ਇਹਦੀ ਕਮੇਟੀ ਬਣਾਉਣੀ ਚਾਹੀਦੀ ਹੈ, ਅਸੀਂ ਬਾਹਰੋਂ ਕਮੇਟੀ ਬਣਾ ਰਹੇ ਹਾਂਗੇ, ਇਹਦਾ ਪ੍ਰਬੰਧ ਠੀਕ ਨਹੀਂ ਚੱਲ ਰਿਹਾ, ਇਹ ਬੜੀ ਘਪਲੇਬਾਜ਼ੀ ਹੋ ਰਹੀ ਹੈ, ਬੜਾ ਐਂ ਹੋ ਰਿਹਾ। ਇਹ ਦੋ ਗੱਲਾਂ ਜਾਣੀ ਉਹ ਕਰ ਰਹੇ ਨੇ। ਇਸ ਵਾਸਤੇ ਅਸੀਂ ਇਹ ਪ੍ਰੈਸ ਕਾਨਫਰੰਸ ਤੁਹਾਡੀ ਸੱਦੀ ਹੈ ਤਾਂ ਕਿ ਤੁਹਾਨੂੰ ਅਸੀਂ ਸਾਰੀਆਂ ਗੱਲਾਂ ਕਲੀਅਰ ਕਰ ਸਕੀਏ। ਖਾਲਸਾ ਸਕੂਲ ਬਾਰੇ ਤੁਹਾਨੂੰ ਬੈਕਗਰਾਊਂਡ ਇਹਦੀ ਦੱਸ ਦਿੱਤੀ ਹੈ। ਅਗਰ ਤੁਸੀਂ ਕੋਈ ਕਿਸੇ ਕਿਸਮ ਦਾ ਕੋਈ ਸਵਾਲ ਕਰਨਾ ਹੈ, ਮੈਂ ਹਾਜ਼ਰ ਹਾਂ।
ਸਰ, ਤੁਸੀਂ ਕਿਹਾ ਵੀ ਅਸੀਂ ਪੰਜ ਮੈਂਬਰੀ ਕਮੇਟੀ ਨੂੰ ਗਰਾਊਂਡ ਲਿਖ ਕੇ ਦਿੱਤਾ।
ਹਾਂਜੀ।
ਉਹਨਾਂ ਦਾ ਕੋਚ ਆਇਆ, ਕੋਚ ਨੂੰ ਪਾਣੀ ਲਾਇਆ, ਕੋਚ ਕੰਪਲੇਂਟ ਕਰਦਾ। ਖਾਲਸਾ ਸਕੂਲ ਮੈਨੇਜਮੈਂਟ ਕਮੇਟੀ ਕਿਉਂ ਮੈਦਾਨ 'ਚ ਕੁੱਦ ਰਹੀ ਹੈ? ਜਿਹੜੇ ਮੁੰਡੇ ਆ ਉਹ ਵੀ ਮਾਨਸਾ ਦੇ ਨੇ ਜਿੰਨੇ ਵੀ ਹੈ।
ਹਾਂਜੀ।
ਖਾਲਸਾ ਸਕੂਲ ਕਮੇਟੀ ਨੂੰ ਕਿਉਂ ਮੈਦਾਨ 'ਚ ਕੁੱਦਣ ਦੀ ਲੋੜ ਪੈ ਗਈ? ਪੰਜ ਮੈਂਬਰੀ ਕਮੇਟੀ ਜਿਹੜੀ PCA ਨੇ ਦਿੱਤੀ ਹੈ, ਉਹ ਸ਼ਿਕਾਇਤ ਕਰਦੀ ਉਹਨਾਂ ਤੇ ਵੀ ਸਾਡੇ ਨਾਲ ਇਹ ਦੁਰਵਿਵਹਾਰ ਕੀਤਾ ਹੈ, ਜਾਂ ਜਿਹੜਾ ਕੋਚ ਆਇਆ ਸੀ ਉਹ ਕਰਦਾ।
ਹਾਂਜੀ, ਇੱਕ ਮਿੰਟ।
ਆਪਾਂ ਕਿਉਂ ਹੈ?
ਹਾਂ, ਉਹਨਾਂ ਨੇ ਕਰਿਆ ਜੀ, PCA ਨੇ ਵੀ ਜਾਣੀ CM ਤਾਈਂ ਵੀ ਨੂੰ ਅਪਰੋਚ ਕੀਤਾ ਉਹਨਾਂ ਨੇ, SSP ਸਾਹਿਬ ਨੂੰ ਵੀ ਲਿਖਿਆ। ਅਸੀਂ ਤਾਂ ਜਾਣੀ ਜਦੋਂ ਉਹਨਾਂ ਨੇ ਗਰਾਊਂਡ 'ਤੇ ਕਲੇਮ ਕੀਤਾ ਸੀ, ਉਦੋਂ ਚਿੱਠੀਆਂ ਲਿਖੀਆਂ ਨੇ ਉਦੋਂ ਪਹਿਲਾਂ ਵੀ ਇਸ ਤਰ੍ਹਾਂ ਕਰਕੇ ਇਹਨਾਂ ਨੇ ਗਰਾਊਂਡ ਰੱਖਿਆ, ਮੈਚ ਰੱਖਿਆ ਹੈਗਾ, ਸਾਨੂੰ ਪੁੱਛਿਆ ਨਹੀਂ ਗਿਆ, ਇਹ ਗਰਾਊਂਡ ਅਸੀਂ ਕਿਸ ਤਰ੍ਹਾਂ ਇਹਨਾਂ ਨੂੰ ਦੇ ਸਕਦੇ ਹਾਂ, ਉਸ ਬਾਰੇ ਜਾਣੀ ਅਸੀਂ ਚਿੱਠੀਆਂ ਲਿਖੀਆਂ ਨੇ।
ਤੁਸੀਂ ਕਹਿੰਦੇ ਹੋ ਵੀ ਟੂਰਨਾਮੈਂਟ ਹੋ ਰਿਹਾ, ਟੂਰਨਾਮੈਂਟ ਦੇ ਵਿੱਚ IPL player ਵੀ ਆ ਰਿਹਾ, ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਬੱਚਿਆਂ ਨੂੰ ਕੁਝ ਸਿੱਖਣ ਨੂੰ ਮਿਲੂਗਾ? ਉਹਨਾਂ ਦਾ ਕਹਿਣਾ ਵੀ ਅਸੀਂ ਕਿਸੇ ਪਲੇਅਰ ਨੂੰ ਨਹੀਂ ਰੋਕਿਆ, ਮਤਲਬ ਇੰਡੀਵਿਜੂਅਲੀ ਕੋਈ ਵੀ ਆ ਸਕਦਾ।
ਗੱਲ ਇਹ ਹੈ, ਆਪਾਂ ਨਵੇਂ ਜਾਣੀ ਜਿਹੜੇ ਆ ਕੋਈ ਤਕੜੇ ਪਲੇਅਰ ਜਾਣੀ ਉਹ ਕਰਨੇ ਹੁੰਦੇ ਆ ਵੀ ਤਾਂ ਕਿ ਲੋਕਾਂ ਨੂੰ ਜਾਗ ਲੱਗੇ। ਤੁਹਾਡੀ ਗੱਲ ਨਾਲ ਸਹਿਮਤ ਹਾਂ ਮੈਂ, ਪਰ ਇੱਥੇ 4 ਸਾਲ ਤੋਂ 5 ਸਾਲ ਤੋਂ ਕ੍ਰਿਕਟ ਚੱਲ ਰਹੀ ਆ ਆਲਰੇਡੀ, ਜਾਣੀ ਬੱਚੇ ਖੇਡ ਰਹੇ ਨੇ, ਉਹ ਪਾਰਟੀਸਪੇਟ ਕਰ ਰਹੇ ਨੇ, ਜਾਗ ਆਲਰੇਡੀ ਲੱਗਿਆ ਹੋਇਆ ਹੈਗਾ। ਅੱਜ ਜਾਣੀ ਉਹਨਾਂ ਦਾ ਨੁਕਸਾਨ ਹੋ ਰਿਹਾ ਕਿ ਉਹਨਾਂ ਦੀ ਪ੍ਰੈਕਟਿਸ ਖਤਮ ਹੋ ਰਹੀ ਹੈਗੀ, ਉਹਨਾਂ ਨੂੰ ਜਾਣੀ
ਪ੍ਰਧਾਨ ਜੀ, ਜਾਂ ਤਾਂ ਕੋਚ ਜਿਹੜੇ ਦੀ ਬੱਚਿਆਂ ਦੀ ਹੋ ਰਹੀ ਹੈ, ਜਾਂ ਤਾਂ ਮੈਦਾਨ 'ਚ ਉਹ ਬੱਚੇ ਆਉਣ ਵੀ ਸਾਡੀ ਪ੍ਰੈਕਟਿਸ ਹੋ ਰਹੀ ਹੈ। ਮੈਨੇਜਮੈਂਟ ਨੂੰ ਕਿਉਂ ਪ੍ਰੋਬਲਮ ਆਈ ਹੈ? ਵੀ ਭੰਗ ਹੋਈ ਨੂੰ ਵੀ 1 ਸਾਲ ਹੋ ਗਿਆ।
ਹਾਂਜੀ।
ਹੋ ਗਿਆ ਨਾ ਜੀ?
ਹਾਂਜੀ।
ਸਾਲ ਤੋਂ ਗਰਾਊਂਡ ਚੱਲ ਰਿਹਾ, ਬੱਚੇ ਉੱਥੇ ਖੇਡ ਰਹੇ ਨੇ।
ਹਾਂਜੀ।
ਉਹ ਮਾਨਸਾ ਦੇ ਖੇਡ ਰਹੇ ਆ।
ਹਾਂਜੀ, ਉਹ ਮੈਂ ਦੱਸਦਾ ਤੁਹਾਨੂੰ।
ਉਦੋਂ ਕਿਉਂ ਨਹੀਂ ਇਤਰਾਜ਼ ਜਤਾਇਆ ਤੁਸੀਂ? ਹਾਂਜੀ।
ਉਸ ਹਾਊਸ 'ਤੇ ਜਾਣੀ ਉਹਨਾਂ ਦਾ ਜਿਹੜਾ ਹੈ ਰਾਜਪ੍ਰੀਤ ਸਿੰਘ ਹੁਣ ਸੈਕਟਰੀ ਹੈਗਾ ਉਹਨਾਂ ਦਾ।
ਨਹੀਂ, ਉਹ ਤਾਂ ਭੰਗ ਹੀ ਹੋ ਗਈ ਜੀ।
ਮੇਰੀ ਗੱਲ ਸੁਣੋ।
ਹਾਂਜੀ।
ਹੁਣ ਜਿਹੜਾ ਉਹਨਾਂ ਨੇ ਬਣਾਇਆ ਆਪਦੀ ਜਾਨ 'ਚੋਂ, ਮੇਰੇ ਕੋਲੇ ਆਇਆ, ਕਹਿੰਦਾ ਜੀ ਤੁਹਾਡਾ ਜਾਣੀ ਉਹ ਕਿਸੇ ਨੇ ਸੁਣਨੀ ਗੱਲ ਨਹੀਂ ਸੁਣੀ, ਗਰਾਊਂਡ ਜਾਣੀ ਤੁਹਾਨੂੰ ਕਿਸੇ ਨੇ ਜਾਣੀ ਪੰਜ ਮੈਂਬਰੀ ਨਾ ਜਾਣੀ ਹੋਰ PCA ਨੇ ਕੁਛ ਨਹੀਂ ਕਰਨਾ ਹੈ। ਅਸੀਂ ਕਹਿੰਦੇ ਬੱਚਿਆਂ ਦਾ ਨੁਕਸਾਨ ਨਹੀਂ ਹੋਣ ਦਿੰਦੇ, ਅਸੀਂ ਬੱਚਿਆਂ ਦੀ ਪ੍ਰੈਕਟਿਸ ਕਰਾ ਰਹੇ ਹਾਂ। ਮੈਂ ਕਿਹਾ ਵੀ ਤੁਸੀਂ ਕਰਾ ਲਓ ਜੀ, ਇਸ ਤਰ੍ਹਾਂ ਚੱਲਦਾ। ਉਹਨਾਂ ਨੇ ਕੀ ਕਰਿਆ, ਹਰ ਇੱਕ ਬੱਚੇ ਤੋਂ 15-1500 ਰੁਪਈਆ ਲਿਆ ਹਰ ਇੱਕ ਤੋਂ, ਹੁਣ ਲੈ ਰਹੇ ਨੇ ਉਹ। ਉਸ ਤੋਂ ਬਾਅਦ ਜਿਹਨੇ ਆਪਦੀ ਪਰਸਨਲ ਪ੍ਰੈਕਟਿਸ ਕਰਨੀ ਹੈ ਤਾਂ 1500 ਰੁਪਈਆ ਹੋਰ ਦੇ ਮੈਨੂੰ ਦੇ ਮਹੀਨੇ ਦਾ। ਸੋ ਇਸ ਤਰ੍ਹਾਂ ਦਾ ਕਰਕੇ ਉਹ ਚਲਾ ਰਹੇ ਨੇ। ਫਿਰ ਇੱਕ ਜੇ ਕੋਈ ਉੱਥੇ ਮੈਚ ਖੇਡਦੇ ਨੇ, 2 ਘੰਟਿਆਂ ਦਾ ਮੈਚ ਹੈ 4000 ਰੁਪਈਆ, ਜੇ ਸਾਰੀ ਰਾਤ ਦਾ ਜਾਣੀ ਦਿਨ ਦਾ ਖੇਡਣਾ ਉਹਨਾਂ ਨੇ ਤਾਂ 20-20 ਹਜ਼ਾਰ ਰੁਪਈਆ, 25, 30-30 ਹਜ਼ਾਰ ਰੁਪਈਆ ਉਹ ਇਕੱਠਾ ਕਰ ਰਹੇ ਨੇ। ਇਸ ਤਰ੍ਹਾਂ ਦਾ ਉਹਨਾਂ ਨੇ ਕਰਿਆ। ਮੈਂ ਉਹਦੇ 'ਚ ਬਿਲਕੁਲ ਦਖਲਅੰਦਾਜ਼ੀ ਨਹੀਂ ਕਰੀ ਵੀ ਜੋ ਮਰਜ਼ੀ ਕਰਦੇ ਨੇ, ਬੱਚਿਆਂ ਦਾ ਨੁਕਸਾਨ ਨਹੀਂ ਹੋ ਰਿਹਾ, ਕਰੀ ਜਾਣ ਦਿਓ। ਪਰ ਜਦੋਂ PCA ਨੇ ਮੈਨੂੰ ਅਪਰੋਚ ਕਰਿਆ ਕਿ ਅਸੀਂ ਜਾਣੀ ਉਹਦੇ ਬਾਰੇ ਅਸੀਂ PCA ਨੂੰ ਕਿਹਾ ਵੀ ਤੁਸੀਂ ਸਾਂਭੋ ਇਹਨੂੰ, ਤਾਂ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਬਣਾਈ ਹੈ। ਉਸ ਤੋਂ ਬਾਅਦ ਅਸੀਂ ਜਾਣੀ ਉਹਨਾਂ ਨਾਲ ਗੱਲਬਾਤ ਸ਼ੁਰੂ ਕਰੀ।
ਸਰ, ਮੈਨੇਜਮੈਂਟ ਨੂੰ ਤਾਂ ਲੋੜ ਹੀ ਨਹੀਂ, ਬੱਚਾ ਆਵੇ ਜਿਹਨੇ ਪੈਸੇ ਦਿੱਤੇ ਆ ਜਾਂ ਨਾ ਤਾਂ ਉਹ ਪ੍ਰੈਸ ਮੂਹਰੇ ਆ ਰਿਹਾ, ਜਿਨ੍ਹਾਂ ਨੇ 20,000 ਦਿੱਤਾ ਜਾਂ 5,000 ਦਿੱਤਾ। ਇਹ ਤਾਂ ਤੁਸੀਂ ਇਕੱਲੇ ਬਲੇਮ ਕਰਦੇ ਹੋ। ਕਿਉਂ ਕਰ ਰਹੇ ਹੋ? ਕਿਉਂਕਿ 2 ਦਿਨਾਂ ਤੋਂ ਉਹਨਾਂ ਨੇ ਮੈਨੇਜਮੈਂਟ 'ਤੇ ਸਵਾਲ ਖੜ੍ਹੇ ਕਰਤੇ ਵੀ ਮੈਨੇਜਮੈਂਟ ਨੇ ਨੂੰ ਗਰਾਊਂਡ ਦਿਖਦਾ ਹੈ, ਮੈਨੇਜਮੈਂਟ ਨੇ 18 ਕਿੱਲੇ ਪੱਪੀ ਦਾਨੇ ਵਾਲੇ ਨੂੰ ਦੇਤੇ, ਮੈਨੇਜਮੈਂਟ ਨੇ ਦੁਕਾਨਾਂ ਦਾ ਕੋਈ ਕੇਅਰ ਨਹੀਂ ਕੀਤੀ ਸਕੂਲ 'ਚ, ਮੈਨੇਜਮੈਂਟ ਦਾ ਖਾਲਸਾ ਸਕੂਲ 'ਚ ਬੈਠੀਆਂ, ਇੱਥੋਂ ਦਾ ਹਾਲ ਆਪ ਸਾਰਿਆਂ ਨੂੰ ਪਤਾ ਹੈ, ਕੋਈ ਮੈਨੂੰ ਨਹੀਂ, ਸਾਰਿਆਂ ਨੂੰ ਪਤਾ ਹੈ ਵੀ ਕੀ ਹਾਲ ਹੋ ਰਿਹਾ ਹੈ, ਵੀ ਇਕੱਲੇ ਗਰਾਊਂਡ 'ਤੇ ਕਿਉਂ ਮੈਨੇਜਮੈਂਟ ਲੱਗੀ ਹੈ।
ਕਾਸਤੇ ਅਸੀਂ ਤਾਂ ਜੀ ਗਰਾਊਂਡ 'ਤੇ ਵੀ ਲੱਗੇ ਹਾਂ, ਅਸੀਂ ਸਕੂਲ ਦੇ ਵਾਸਤੇ ਵੀ ਤੁਹਾਨੂੰ ਪਹਿਲਾਂ ਸਾਰੀਆਂ ਗੱਲਾਂ ਕਰ ਚੁੱਕੇ ਹਾਂ ਵੀ ਦੋ ਇਸ਼ੂ ਨੇ ਆਪਣੇ ਕੋਲੇ।
ਸਰ, ਤੁਹਾਡੀ ਪ੍ਰਾਪਰਟੀ ਤੁਹਾਡੀ ਮੈਂ 18 ਕਿੱਲੇ ਤੁਸੀਂ ਸਿਲਵਰ ਸਿਟੀ ਨੂੰ ਦਿੱਤੇ।
ਬੋਲੋ ਤੁਸੀਂ। ਹਾਂਜੀ।
ਠੀਕ ਹੈ ਜੀ।
ਹਾਂਜੀ, ਕੋਈ
ਉਹਦੇ ਭਗੀਰਥ ਕਲੋਨੀ, ਇਲੀਗਲ ਕਲੋਨੀ 'ਚ ਇੱਧਰਲੇ ਪਾਸੇ ਤੇ ਦੂਜਾ ਮੱਝਾਂ ਦਾ ਬਾੜਾ ਤੇ ਬੈਠਾ, ਕਿੰਨੇ ਪੈਸੇ ਆ ਰਹੇ ਆ ਤੁਹਾਡੇ ਕੋਲੋਂ ਜਿਹੜਾ ਬਾੜੇ ਨੂੰ ਦਿੱਤੇ ਆ?
ਅੱਜ ਸੁਣੋ ਜੀ, ਹਰ ਇੱਕ ਚੀਜ਼ ਹੈ ਜਿਹੜਾ
ਹਾਂਜੀ। ਸਾਰੀ ਪ੍ਰਾਪਰਟੀ ਨੂੰ ਅਸੀਂ, ਮੈਂ ਕੋਈ ਤੁਹਾਡੇ ਗਰਾਊਂਡ ਦੇ ਖਿਲਾਫ ਨਹੀਂ, ਅਸੀਂ ਚਾਹੁੰਦੇ ਹਾਂ ਵੀ ਸਕੂਲ ਦੀ ਜਿੰਨੀ ਵੀ ਪ੍ਰਾਪਰਟੀ ਹੈ ਉਹਦੀ ਕੇਅਰ ਵੀ ਕਰੋ, ਉਹਨੂੰ ਵੀ ਸਾਂਭੋ, ਇਕੱਲਾ ਗਰਾਊਂਡ ਨਾ ਸਾਂਭੋ।
ਅਸੀਂ ਸਾਰੀ ਪ੍ਰਾਪਰਟੀ ਸਾਂਭੀ ਹੋਈ ਹੈ। ਜੇ ਮੱਘਰ ਸਿੰਘ ਜਿੱਦਾਂ ਆਇਆ ਉਦੋਂ ਦੀਆਂ 20 ਦੁਕਾਨਾਂ ਉਸ ਦਸ਼ਮੇਸ਼ ਸਕੂਲ 'ਚ ਬਣਾਈਆਂ ਨੇ। ਉਹ ਕਿਉਂ ਬਣਾਈਆਂ ਨੇ? ਉਹ ਮੈਂ ਪੈਸਾ ਖਰਚ ਕਰਕੇ ਸਕੂਲ ਦੇ ਰਾਹੀਂ ਜਾਣੀ ਉਹ ਦੁਕਾਨਾਂ ਬਣਾਈਆਂ ਨੇ। ਅੱਜ ਉਹਨਾਂ ਦਾ ਕਿਰਾਇਆ ਆ ਰਿਹਾ 10-10 ਹਜ਼ਾਰ ਰੁਪਈਆ, 5-5 ਲੱਖ ਰੁਪਈਆ ਸਿਕਿਉਰਿਟੀ ਉਹਨਾਂ ਦੀ। ਉਹ ਸਕੂਲ ਦੀ ਡਿਵੈਲਪਮੈਂਟ ਵਾਸਤੇ ਬਣਾਈਆਂ ਨੇ।
ਕਿਉਂਕਿ ਇਹ ਏਡਡ ਸਕੂਲ ਹੈ। ਏਡਡ ਸਕੂਲ ਸਿਰਫ 5 ਜਾਂ 4 ਟੀਚਰ ਰਹਿ ਰਹੇ ਨੇ, ਬਾਕੀ ਸਾਰੇ ਖਤਮ ਹੋ ਗਏ। ਉਹਨਾਂ ਨੂੰ ਉਹਦੀ ਥਾਂ 'ਤੇ ਅਸੀਂ ਟੀਚਰ ਰੱਖ ਰਹੇ ਹਾਂ। ਟੀਚਰਾਂ ਨੂੰ ਜਿੰਨੀਆਂ ਤਨਖਾਹਾਂ ਨੇ ਅਸੀਂ ਦੇ ਰਹੇ ਹਾਂ। ਉਹ ਇਹ ਸਾਰੀਆਂ ਦੁਕਾਨਾਂ, ਆਹ ਦੁਕਾਨਾਂ ਜਿਹੜੀਆਂ ਪੁਰਾਣੀਆਂ ਨੇ, ਇਹ ਤਾਂ ਕੋਈ ਕਿਰਾਇਆ ਨਹੀਂ ਦੇ, ਪੁਰਾਣੇ ਜੋ ਚੱਲ ਰਹੇ ਨੇ ਉਹੀ ਕਿਰਾਇਆ ਚੱਲ ਰਿਹਾ ਹੈਗਾ ਅਤੇ ਕੋਈ ਕਿਰਾਇਆ ਵਧਾ ਨਹੀਂ ਰਿਹਾ, ਕਿਸੇ ਕਿਸਮ ਦਾ ਕੋਈ ਉਹ ਨਹੀਂ ਕਰ ਰਹੇ। ਸੋ ਇਸ ਕਰਕੇ ਅਸੀਂ ਡਿਵੈਲਪਮੈਂਟ ਜਿਹੜੀ ਜਾਣੀ ਹਰ ਇੱਕ ਚੀਜ਼ ਹੈ, ਜਿਹੜਾ ਕੋਈ ਬੰਦਾ ਇੰਸਟੀਚਿਊਸ਼ਨ ਜਾਂ ਕੋਈ ਹੋਰ ਕੋਈ ਅਦਾਰਾ ਚਲਾਉਂਦਾ, ਉਹ ਉਹਦੇ ਭਲੇ ਵਾਸਤੇ ਹਰ ਇੱਕ ਚੀਜ਼ ਕਰਦਾ। ਤੁਸੀਂ 18 ਏਕੜ ਦੀ ਗੱਲ ਕਰੀ ਹੈ, ਅੱਜ ਮੈਂ ਉਹਨਾਂ ਨੂੰ ਦਿੱਤਾ ਹੈਗਾ। ਉੱਥੇ ਅਸੀਂ ਸਕੂਲ ਬਣਾਉਣਾ ਚਾਹੁੰਦੇ ਸੀ, ਪਰ ਕੁਝ ਬੰਦਿਆਂ ਨੇ ਇਤਰਾਜ਼ ਕਰਿਆ ਕਿ ਇਸ ਸਕੂਲ ਨਹੀਂ ਬਣਨਾ ਚਾਹੀਦਾ ਇੱਥੇ। ਅਸੀਂ ਕਿਹਾ ਵੀ ਠੀਕ ਹੈ, ਇਹਨੂੰ ਠੇਕੇ ਦੇ ਦਿੰਦੇ ਹਾਂ, ਆਓ ਜਿਹਨੇ ਕਿ ਠੇਕਾ ਦੇਣਾ ਜਾਂ ਬੋਲੀ ਲਵਾ ਦਿੰਦੇ ਹਾਂ। ਬੋਲੀ ਲਵਾਈ ਤਾਂ ਪਹਿਲਾਂ ਉਹ 9 ਲੱਖ ਰੁਪਈਏ 'ਚ ਜਾ ਰਿਹਾ ਸੀਗਾ, ਕਿਸੇ ਨੇ ਉਦੋਂ ਵੱਧ ਬੋਲੀ ਨਹੀਂ ਦਿੱਤੀ। ਇਸ ਨੂੰ ਅਸੀਂ ਕਿਹਾ ਵੀ ਇਹ 10 ਲੱਖ ਸਾਡਾ ਪਿਛਲੇ ਸਾਲ ਚੜ੍ਹਿਆ, ਉਹਨੂੰ ਝੂਠ ਬੋਲਿਆ ਸੀ। ਉਹ ਕਹਿੰਦਾ ਵੀ ਜਿੰਨਾ ਤੁਹਾਡਾ ਚੱਲ ਰਿਹਾ ਹੈਗਾ, ਅਸੀਂ ਉਹਨੂੰ ਕਿਹਾ ਵੀ ਗਰਾਊਂਡ ਅਸੀਂ ਤੈਨੂੰ ਦੇ ਦਿੰਦੇ ਹੈਗੇ, ਤੂੰ ਇੱਥੇ ਆਪਦਾ। ਉਹ ਕਹਿੰਦਾ ਮੈਂ ਫੁੱਲ ਬੂਟੇ ਲਾਊਂਗਾ, ਦਰਖਤ ਬਣਾਊਂਗਾ, ਸਾਰਾ ਕੁਛ ਕਰੂੰਗਾ, ਜੋ ਕੁਛ ਵੀ ਕਰੂੰਗਾ, ਬੱਚਿਆਂ ਦੇ ਖੇਡਣ ਵਾਸਤੇ ਵੀ ਪਾਰਕ ਟਾਈਪ ਬਣਾਊਂਗਾ, ਜੋ ਕੁਛ ਵੀ ਹੋਊਗਾ ਉਦੋਂ ਬਾਅਦ ਉਹ ਸਾਰਾ ਕੁਛ ਤੁਹਾਡਾ ਹੋਊਗਾ, ਜਿੰਨੇ ਸਾਲ ਵਾਸਤੇ ਤੁਸੀਂ ਮੈਨੂੰ ਕਹੋਗੇ ਮੈਂ ਚੱਲੂੰਗਾ।
33 ਸਾਲ ਦੀ ਲੀਜ਼ ਮਿਲੀ।
33 ਸਾਲ ਦਾ ਲੀਜ਼ ਤੇ ਹੈ ਜੀ।
33 ਸਾਲ ਵਾਸਤੇ ਚਲੋ, ਉਦੋਂ ਬਾਅਦ ਉਹ ਸਾਰਾ ਮੈਂ ਤੁਹਾਨੂੰ ਸਮਾ ਦੂੰਗਾ। ਠੀਕ ਹੈ ਜੀ।
ਨਹੀਂ, ਤੁਹਾਨੂੰ ਨਹੀਂ ਲੱਗਦਾ ਜੀ ਵੀ ਤੁਸੀਂ, ਨਹੀਂ ਜੀ, ਸਾਲ ਹੋਵੇ, 2 ਸਾਲ ਹੋਵੇ ਜੇ।
ਲਿਖਤੀ ਰੂਪ 'ਚ ਉਹ ਮੇਰੀ ਗੱਲ ਸੁਣੋ ਪਹਿਲਾਂ।
ਹਾਂਜੀ
ਲਿਖਤੀ ਰੂਪ 'ਚ ਸਾਰੀਆਂ ਗੱਲਾਂ ਹੋਈਆਂ ਹੋਈਆਂ ਨੇ, ਲਿਖਤੀ ਰੂਪ 'ਚ ਮਤਾ ਪਾਇਆ ਹੋਇਆ, ਮੈਨੇਜਮੈਂਟ ਕਮੇਟੀ ਨੇ ਮਤਾ ਪਾ ਕੇ ਉਹਨੂੰ ਦਿੱਤਾ, ਇਕੱਲੇ ਬੰਦੇ ਨੇ ਮੈਂ ਨਹੀਂ ਦਿੱਤਾ ਹੈ, ਸਾਰੀ ਮੈਨੇਜਮੈਂਟ ਦਾ। ਹੁਣ ਉਹ ਗੱਲ ਗਾਂਹ ਅਗਲੀ ਸੁਣੋ ਤੁਸੀਂ। ਇਸ ਸਾਲ, ਪਿਛਲੇ ਸਾਲ ਉਹ 9 ਲੱਖ ਦਾ ਸੀ, ਐਤਕੀ 10 ਲੱਖ ਦਾ, ਅਗਲੇ ਸਾਲ 11 ਲੱਖ ਦਾ ਹੋਊ, ਫਿਰ 12 ਲੱਖ ਦਾ, ਫਿਰ 13 ਲੱਖ ਦਾ, ਫਿਰ 30 ਲੱਖ ਦਾ, ਜਾਂ 30 ਲੱਖ, 30 ਲੱਖ
ਸਰ, ਕੀ ਲੋੜ ਪਈ ਸੀ 33 ਸਾਲ ਦੇਣ ਦੀ? ਕੀ ਲੋੜ ਸੀ? ਸਾਲ ਦਾ ਠੇਕਾ ਹੁੰਦਾ, 2 ਸਾਲ ਦਾ ਹੁੰਦਾ।
ਸਾਲ ਦਾ ਠੇਕਾ ਸਰਦਾਰ ਜੀ 9 ਲੱਖ ਤੋਂ ਵੱਧ ਕੋਈ ਦਿੰਦਾ ਨਹੀਂ ਹੈ। ਲਿਆਓ ਤੁਸੀਂ ਲਿਆਓ, ਮੈਂ ਆਪਦੀ ਸਾਰੀ ਜ਼ਮੀਨ ਛੱਡ ਦਿੰਦਾ ਤੁਹਾਨੂੰ।
ਕਿਹੜੀ ਜ਼ਮੀਨ ਛੱਡਦੇ ਹੋ?
ਬੋਲੋ, ਮੇਰੀ ਆਲੇ ਦੁਆਲੇ ਜ਼ਮੀਨ ਹੈ ਸ਼ਹਿਰ ਦੇ।
ਨਹੀਂ, ਤੁਸੀਂ ਗੱਲ ਤੁਹਾਡੀ ਪਰਸਨਲ ਦੀ ਗੱਲ ਨਾ ਕਰੋ।
ਨਹੀਂ ਨਹੀਂ, ਤੁਸੀਂ ਕਹਿੰਦੇ, ਮੈਂ ਕਹਿੰਦਾ ਵੀ ਜੇ ਠੇਕਾ ਹੈ, ਠੇਕਾ ਵੱਧ ਨਹੀਂ ਹੁੰਦਾ ਹੈ।
ਗੱਲ ਇਹ ਹੈ ਜੀ, ਇਹ ਪਤਾ ਕੀ ਹੈ ਸਰ, ਪ੍ਰਧਾਨ ਜੀ, ਗੱਲ ਤਾਂ ਸੁਣੋ। ਤੁਸੀਂ ਮੈਨੇਜਮੈਂਟ ਹੋ ਤੇ ਇਹ ਚਾਹੇ ਖਾਲਸਾ ਸਕੂਲ ਦੀ ਮੈਨੇਜਮੈਂਟ ਹੈ, ਇਹ ਵੀ ਸਾਰਿਆਂ ਦੀ ਮੈਨੇਜਮੈਂਟ ਹੈ, ਸਾਰੀ ਮਾਨਸਾ ਦੀ ਹੈ, ਪਿੰਡ ਵਾਲਿਆਂ ਦੀ ਹੈ, ਜੋ ਹੈ ਇਲਾਕੇ ਦੀ ਹੈ।
ਇਲਾਕੇ ਦੀ ਹੈ ਜੀ, ਸਾਰੇ ਦੀ, ਸਾਰੇ ਇਲਾਕੇ ਦੀ ਹੈ।
ਤਾਂ ਅਸੀਂ ਉਸ ਲਈ ਸਵਾਲ ਕਰ ਰਹੇ ਹਾਂ ਵੀ
ਹਾਂ,
ਪ੍ਰਧਾਨ ਜੀ, ਕਮੇਟੀ ਦੇ ਮੈਂਬਰ ਕਿੰਨੇ ਨੇ?
ਤੁਸੀਂ ਪ੍ਰਾਪਰਟੀ ਨੂੰ ਤਾਂ ਬਰਬਾਦ ਕਰੀ ਜਾਂਦੇ ਹੋ, ਦੂਜੇ ਪਾਸੇ ਇੱਧਰ ਬੱਚੇ ਗਰਾਊਂਡ ਖੇਡ ਰਹੇ ਆ।
ਪ੍ਰਾਪਰਟੀ ਬਰਬਾਦ ਨਹੀਂ ਹੋ ਰਹੀ।
ਔਰ ਮੈਂ ਤੁਹਾਨੂੰ ਦੱਸਦਾ ਜੀ, ਪਾਰਕ
ਪ੍ਰਧਾਨ ਜੀ, ਕਮੇਟੀ ਦੇ ਟੋਟਲ ਮੈਂਬਰ ਕਿੰਨੇ?
ਤੁਸੀਂ ਇੱਕ ਪਾਸੇ ਚੱਲੋ।
'ਚ ਸਰ ਸੁਣ ਤਾਂ ਲਓ, ਪਾਰਕ 'ਚ 50 ਬੰਦੇ ਫਾਇਦਾ ਉਠਾਣਗੇ, 100 ਉਠਾਣਗੇ। ਅਸੀਂ ਰੋਜ਼ ਦੇਖਦੇ ਹਾਂ ਉੱਥੇ ਕ੍ਰਿਕਟ ਦੇ ਗਰਾਊਂਡ 'ਚ 100 ਬੱਚਾ ਖੜਾ ਹੁੰਦਾ। ਜੇ ਕੋਈ ਕ੍ਰਿਕਟ ਖਿਡਾ ਰਿਹਾ ਹੈ, ਤੁਸੀਂ ਕਿਹਾ ਵੀ ਫੀਸ ਲੈਂਦਾ ਹੈ। ਸਾਡੇ ਕੋਲ ਤਾਂ ਹਜੇ ਤੱਕ ਉਹਨਾਂ ਨੇ ਕੋਈ ਇਤਰਾਜ਼ ਨਹੀਂ ਕੀਤਾ ਕਿਸੇ ਵੀ ਬੱਚੇ ਨੇ। ਬੈਟਰ ਵੇ ਸੀ ਵੀ ਤੁਸੀਂ ਬੱਚੇ ਇਕੱਠੇ ਕਰਦੇ ਇੱਥੇ, ਬੱਚੇ ਕਹਿੰਦੇ ਵੀ ਸਾਨੂੰ ਲੁੱਟਿਆ ਜਾ ਰਿਹਾ, ਹਨਾ ਜੀ, ਅੱਤ ਕਰਦੇ। ਤੁਸੀਂ ਇੱਕ ਪਾਸੇ ਦਾ ਕਹਿੰਦੇ ਹੋ ਵੀ ਅਸੀਂ ਪੰਜ ਮੈਂਬਰੀ ਕਮੇਟੀ ਨੂੰ ਦੇਤੀ, ਪੀਸੀਏ ਨੂੰ ਦੇਤੀ, ਫਿਰ ਪੀਸੀਏ ਆ ਕੇ ਕਹੇ ਨਾ ਸਾਡੇ ਨਾਲ ਧੱਕਾ ਹੋ ਰਿਹਾ।
ਤੇ ਪੀਸੀਏ ਕਰ ਰਿਹਾ ਜੀ, ਪੀਸੀਏ ਆਪ ਹੀ ਕਰ ਰਹੀ ਹੈ ਜੀ ਸਾਰਾ ਕੁਝ, ਮਾਨਸਾ ਉਹਦਾ ਪੀਸੀਏ ਜਾਣੀ ਜਿਹੜੀ ਹੈ।
ਜਿਹੜੀ ਪੰਜ ਮੈਂਬਰੀ ਆ ਉਹ 'ਚ ਵੀ ਮਾਨਸਾ ਦਾ ਕੋਈ ਨਹੀਂ। ਫਿਰ ਤਾਂ ਸਰ ਤੁਹਾਨੂੰ ਲੋੜ ਹੀ ਨਹੀਂ ਸੀ ਗਰਾਊਂਡ ਦੀ ਜੇ ਪੀਸੀਏ ਕਰ ਰਿਹਾ।
ਫਿਰ ਕਾਹਦਾ ਜੀ? ਇੱਕ ਮਿੰਟ, ਤੁਸੀਂ ਇੱਕ ਪਾਸੇ ਚੱਲੋ, ਜਾਂ ਤਾਂ ਤੁਸੀਂ ਗਰਾਊਂਡ ਬਾਰੇ ਗੱਲਾਂ ਕਰੋ।
ਪ੍ਰਧਾਨ ਜੀ, ਪ੍ਰਧਾਨ ਜੀ, ਗੱਲ।
ਮੈਂ ਗਰਾਊਂਡ ਦੀ ਗੱਲ ਹੀ ਕਰ ਰਿਹਾ ਜੀ।
ਹਾਂ, ਤੁਸੀਂ ਪਹਿਲਾਂ ਉਸ ਦੀ ਗੱਲ ਕਰੀ ਹੈ 18 ਏਕੜ
ਪ੍ਰਧਾਨ ਜੀ,
ਨਹੀਂ, ਉਹਨਾਂ ਨੇ ਸਵਾਲ ਕੀਤਾ ਜੀ,
ਦੀ, 18 ਏਕੜ ਤੋਂ ਉੱਠ ਕੇ ਤੁਸੀਂ ਇਸ 'ਤੇ ਆ ਗਏ।
ਪ੍ਰਧਾਨ ਜੀ, ਖਾਲਸਾ ਸਕੂਲ ਦੀ ਜਿਹੜੀ ਬਿਲਡਿੰਗ ਹੈ ਉਹ ਖਸਤਾ, ਸਕੂਲ ਦੁਕਾਨਾਂ ਵੱਲ ਕਿਉਂ ਧਿਆਨ ਦੇ ਰਿਹਾ, ਸਕੂਲ ਵੱਲ ਕਿਉਂ ਧਿਆਨ ਦੇ ਰਿਹਾ?
ਪਹਿਲਾਂ ਤੋਂ ਕਿਉਂ ਕਰਦੇ
ਖਾਲਸਾ ਸਕੂਲ ਦੀ ਕਿਹੜੀ
ਆਹ ਜਿੱਥੇ ਆਪਾਂ ਬੈਠੇ ਆ ਜੀ?
ਆਹ ਸਾਰੀ ਬਿਲਡਿੰਗ ਜਿਹੜੀ ਖਸਤਾ ਪਈ ਹੈ ਸਾਰੀ,
ਬਿਲਡਿੰਗ ਡਿਵੈਲਪ ਹੋ
ਕਿਹੜੀ ਜੀ,
ਇਹਦੇ ਵੱਲ ਕਿਉਂ ਨਹੀਂ ਧਿਆਨ ਹੈਗਾ ਤੇ ਮਾਰਕੀਟ ਕੱਟਣ ਵੱਲ ਧਿਆਨ ਜਾ ਰਿਹਾ?
ਸਕਦੀ ਹੈ ਜੀ। ਜਿੰਨੀ ਜਿੰਨੀ ਸਕੂਲ ਕੋਲੇ ਪ੍ਰਾਪਰਟੀ ਹੈ ਜੀ, ਉਸ ਦੇ ਕਿਤੇ ਨਾ ਕਿਤੇ ਇਕਨੋਮਿਕਲ ਤੌਰ ਤੇ ਤਾਂ ਸਟਰੋਂਗ ਹੈ ਨਾ ਕਮੇਟੀ
ਕਿਹੜੀ? ਮੇਰੀ ਗੱਲ ਸੁਣੋ ਇੱਕ ਮਿੰਟ,
ਸਰ, ਇੱਕ ਪਾਸੇ ਦਾ ਤੁਸੀਂ ਨਗਰ ਕੌਂਸਲ ਨੂੰ ਕਿਹਾ ਵੀ ਨਕਸ਼ੇ ਦੀ ਫੀਸ ਵੀ ਨਹੀਂ ਮੈਂ ਭਰ ਸਕਦਾ,
ਤਾਂ ਇਹਨੂੰ।
ਇੱਕ ਜਣਾ ਗੱਲ
ਦਸ਼ਮੇਸ਼ ਸਕੂਲ ਦੀਆਂ ਜਿਹੜੀਆਂ ਦੁਕਾਨਾਂ ਦੀ ਗੱਲ ਕਰਦੇ ਹੋ, ਤੁਹਾਨੂੰ ਨੋਟਿਸ ਦਿੱਤੇ, ਸੁਣ ਲਓ।
ਤੁਸੀਂ ਇੱਕ ਮਿੰਟ ਵਾਸਤੇ, ਮੈਂ ਇੱਕ ਮਿੰਟ ਇੱਕ ਮਿੰਟ ਜੀ, ਇਹਨਾਂ ਦੀ ਗੱਲ ਦਾ ਜਵਾਬ ਦੇ ਦਿਆਂ ਮੈਂ।
ਸਰ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ 5-5 ਲੱਖ ਰੁਪਏ ਦੀ ਅਸੀਂ ਦੁਕਾਨਾਂ ਪਾਲੀਆਂ, 10 ਦੁਕਾਨਾਂ।
ਹਾਂਜੀ ਹਾਂਜੀ
ਤੁਸੀਂ ਇੱਕ ਇੱਕ ਜਾਣੀ ਕੱਲਾ ਕੱਲਾ ਬੰਦ ਗੱਲਾਂ ਕਰੋ ਤੇ ਮੈਂ ਉਹਦਾ ਜਵਾਬ ਦੇਵਾਂਗਾ।
ਸਰ,
ਜੀ
ਤੁਸੀਂ ਕਹਿੰਦੇ ਉਹਦੀ ਫੀਸ ਨਹੀਂ ਭਰ ਸਕਦਾ ਮੈਂ। ਮੈਂ ਉਹਨਾਂ ਨੂੰ ਕਾਨੂੰਨ ਕੱਢ ਕੇ ਦਿੱਤਾ ਵੀ ਇਸ ਰੂਲ ਦੇ ਮੁਤਾਬਕ ਏਡਡ ਸਕੂਲ ਹੈ, ਏਡਡ ਸਕੂਲ ਨੂੰ ਤੁਸੀਂ ਨਹੀਂ ਲਾ ਸਕਦੇ ਟੈਕਸ। ਉਹ ਮੰਨ ਗਏ ਇਸ ਵਾਸਤੇ, ਉਸ ਤੋਂ ਬਾਅਦ ਉਹਨਾਂ ਦਾ ਨੋਟਿਸ ਨਹੀਂ ਆਇਆ ਮੈਨੂੰ।
ਚਲੋ ਠੀਕ ਹੈ ਜੀ।
ਸਰ, ਇੰਨੀ ਖਸਤਾ ਹਾਲਤ ਹੋਈ ਪਈ ਹੈ ਸਕੂਲ ਦੀ,
ਸਮਝੇ ਗੱਲ? ਅੱਛਾ, ਹੁਣ ਤੁਸੀਂ ਗੱਲ ਤੁਸੀਂ ਦੱਸੋ।
ਸਕੂਲ ਦੀ ਹਾਲਤ ਖਸਤਾ,
ਸਕੂਲ ਦੀ ਇੰਨੀ ਖਸਤਾ ਹਾਲਤ ਹੋਈ ਪਈ ਹੈ, ਡਿੱਗਣ ਦੇ ਕਿਨਾਰੇ ਹੋਇਆ ਪਿਆ ਹੈਗਾ, ਦੁਕਾਨਾਂ ਵੀ ਦੇਖੋ ਪੁਰਾਣੀਆਂ ਹੋ ਚੁੱਕੀਆਂ। ਤੁਸੀਂ ਇੱਕ ਪਾਸੇ ਕਹਿ ਰਹੇ ਹੋ ਵੀ ਅਸੀਂ ਨਵੀਆਂ ਦੁਕਾਨਾਂ ਬਣਾ ਕੇ ਦੇਈ ਜਾਂਦੇ ਹਾਂ ਦਸ਼ਮੇਸ਼ ਸਕੂਲ ਵਾਲੇ ਜਿਹੜੀਆਂ ਦੇਈ ਦੀਆਂ,
ਸਕੂਲ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ?
ਹਾਂਜੀ,
ਇਹ ਸਕੂਲ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ? ਇਹ ਵੀ ਬਹੁਤ ਪੁਰਾਣਾ ਸਕੂਲ ਹੈ, ਕਿੱਥੇ ਇਹਦੇ ਵਿੱਚ ਬੱਚੇ ਹੋਰ ਗਿਣਤੀ ਵਧੇ ਬੱਚਿਆਂ ਦੀ, ਜੇ ਸਕੂਲ ਡਿਵੈਲਪ ਹੋਵੇ ਤੇ ਹੋਰ ਮਤਲਬ ਬਿਲਡਿੰਗ ਵਧੀਆ ਬਣੇ, ਸ਼ਹਿਰ ਦੇ ਵਿੱਚ ਸਕੂਲ ਹੈਗਾ, ਤੇ ਇਹਦੇ ਵੱਲ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ?
ਇੱਕ ਮਿੰਟ। ਹਾਂਜੀ ਹਾਂਜੀ ਹਾਂ, ਕਿਉਂ ਨਹੀਂ ਦਿੱਤਾ ਜਾਂਦਾ? ਹਰ ਇੱਕ ਗੱਲ ਦਾ ਧਿਆਨ ਦਿੱਤਾ ਜਾ ਰਿਹਾ। ਜਿੱਥੇ ਕਿਤੇ ਵੀ ਲੋੜ ਹੈ ਉੱਥੇ ਹਰ ਇੱਕ ਦੀ ਚੀਜ਼ ਦੀ ਅਸੀਂ ਆਪ ਨਿਗਰਾਨੀ ਕਰਕੇ ਉਹ।
ਸਰ, ਪੂਰੇ ਸ਼ਹਿਰ ਵਾਸੀਆਂ ਨੂੰ ਪਤਾ
ਸਰ,
ਇੱਕ ਮਿੰਟ ਬਸ,
ਹੈ ਵੀ 50 ਸਾਲ ਹੋ ਗਏ, 50 ਸਾਲ ਤੋਂ ਪਹਿਲਾਂ ਇੱਥੇ ਕੁਝ ਬਣਿਆ ਸੀ, ਉਸ ਤੋਂ ਬਾਅਦ ਕੁਝ ਬਣਿਆ ਹੀ ਨਹੀਂ ਹੈਗਾ।
ਇਹ ਗੱਲ ਜ਼ਿਲ੍ਹੇ ਦੇ ਲਗਭਗ ਸਾਰੇ ਸਕੂਲ ਡਿਵੈਲਪ ਹੋਏ ਆ ਜੀ।
ਇੱਕ ਮਿੰਟ ਵਾਸਤੇ ਜੀ, ਇੱਕ ਮਿੰਟ ਵਾਸਤੇ ਮੇਰੀ ਗੱਲ ਸੁਣੋ।
ਜੀ
ਕੀ ਨਹੀਂ ਬਣਿਆ? ਉਹ ਪ੍ਰਾਇਮਰੀ ਸਾਰਾ ਕੁਝ ਬਣਾਇਆ ਸਾਰਾ, ਉਹ ਨਵੀਂ ਬਿਲਡਿੰਗ ਹੈ ਉਹ।
ਉਹ ਵੀ ਕਿਰਾਏ ਤੇ ਉਧਰ ਕੱਟਤਾ ਜੀ, ਕੱਪੜਾ ਮਾਰਕੀਟ ਦੇਤੀ।
ਅਤੇ ਕੱਪੜਾ ਮਾਰਕੀਟ ਸਕੂਲ ਦੇ ਫਾਇਦੇ ਵਾਸਤੇ ਦਿੱਤੀ ਹੈ, ਕੱਪੜਾ ਮਾਰਕੀਟ
ਸਰ, ਉਹੀ ਗੱਲ
ਗੱਲ ਤਾਂ ਉਹੀ
ਉਹ ਥੋੜ੍ਹਾ ਦਿੱਤੀ
ਕਰਦੇ ਆ ਵੀ ਜੇ ਫਾਇਦਾ
ਕਹਿ
ਹੈ ਅਸੀਂ
ਹੋ ਰਿਹਾ ਹੈਗਾ ਸਕੂਲ ਨੂੰ, ਫਾਇਦਾ ਹੋ ਰਿਹਾ
ਰਹੇ ਜੀ।
ਸਕੂਲ ਨੂੰ, ਜਾਣੀ ਪ੍ਰੋਫਿਟ ਵਾਸਤੇ ਅਸੀਂ ਦਿੱਤਾ
ਸਕੂਲ ਦਾ ਬੈਨੀਫਿਟ
ਸਰ, ਫਾਇਦਾ ਹੋ ਰਿਹਾ ਤਾਂ ਵਧੀਆ ਗੱਲ ਹੈ, ਤੁਹਾਡੇ ਵਾਸਤੇ ਵਧੀਆ ਗੱਲ ਹੈ ਜਿਹੜਾ ਕਿਰਾਇਆ
ਹੈਗਾ।
ਸਰ, ਸਕੂਲ ਦਾ ਬੈਨੀਫਿਟ ਡਿਵੈਲਪਮੈਂਟ 'ਚ ਹੈ
ਆ ਰਿਹਾ।
ਤੁਹਾਨੂੰ ਮੈਂ ਕਹਿ ਚੁੱਕਿਆ
ਜੀ।
ਇੱਕ ਜਣਾ ਗੱਲ ਕਰੋ ਯਾਰ, ਇਹ
ਵੀ ਇੱਕ ਸਵਾਲ ਕਰੋ। ਪੰਜ ਟੀਚਰ ਰਹਿੰਦੇ ਨੇ ਇੱਥੇ ਏਡਡ ਨੇ, ਜਿਹਨੂੰ 95% ਗੌਰਮੈਂਟ ਦਿੰਦੀ ਆ, 5% ਅਸੀਂ ਉਹਦਾ ਵੀ ਪਾਉਂਦੇ ਹੋਗੇ। ਬਾਕੀ ਜਾਣੀ ਸਾਰੇ ਜਿੰਨੇ ਸਕੂਲ ਨੇ, 20-22 ਟੀਚਰ ਨੇ, ਪੀਅਨ ਨੇ, ਸੇਵਾਦਾਰ ਜਿੰਨੇ ਵੀ ਹਨ, ਅਸੀਂ ਆਪਦੇ ਕੋਲੋਂ ਖਰਚ ਕਰ ਰਹੇ ਹਾਂਗੇ। ਤੁਹਾਡਾ ਗਾਂਧੀ ਸਕੂਲ ਹੈ, ਤੁਹਾਡਾ ਜੈਨ ਸਕੂਲ ਹੈ, ਏਡਡ ਉਹ ਸਕੂਲ ਨੇਗੇ, ਸਾਰਿਆਂ ਨਾਲੋਂ ਵੱਧ ਤਨਖਾਹ ਅਸੀਂ ਦੇ ਰਹੇ ਹਾਂ। ਕੋਈ ਕਿੰਨਾ ਦੇ ਰਿਹਾ, ਕੋਈ ਕਿੰਨਾ ਦੇ ਰਿਹਾ, ਅਸੀਂ ਸਾਰਿਆਂ ਨਾਲੋਂ ਵੱਧ ਦੇ ਰਹੇ ਹਾਂਗੇ।
ਨਹੀਂ, ਫਿਰ ਸਕੂਲ ਦੇ ਵਿੱਚੋਂ ਪੈਸਾ ਨਹੀਂ ਇਕੱਠਾ ਹੁੰਦਾ ਜੀ ਕੋਈ?
ਫੀਸ ਲੈ ਨਹੀਂ ਸਕਦੇ।
ਇਹਨਾਂ ਨਾਲ ਫੀਸ ਅਸੀਂ ਲੈ ਨਹੀਂ ਸਕਦੇ, ਕਿਉਂਕਿ ਏਡਡ ਦਾ ਰੂਲ ਹੈ ਕਿ ਤੁਸੀਂ ਫੀਸਾਂ ਨਹੀਂ ਲੈਣੀਆਂ 10ਵੀਂ ਤੱਕ। ਉਹ ਫੀਸਾਂ ਗੌਰਮੈਂਟ ਨੇ ਐਲਾਨ ਕਰਿਆ ਹੋਇਆ, ਜਿੱਦੇ 67 ਜਣੀ ਇਹਨੂੰ ਐਡਿਟ ਕੀਤਾ ਸੀ, ਉਦੋਂ ਹੀ ਉਹਨਾਂ ਨੇ ਕਹਿਤਾ ਸੀ ਕਿ ਵੀ ਤੁਸੀਂ ਫੀਸਾਂ ਨਹੀਂ ਲੈ ਸਕਦੇ। ਸੋ ਇਸ ਕਰਕੇ ਅਸੀਂ ਜਿੰਨੇ ਟੀਚਰ ਨੇ ਉਹਨਾਂ ਨੂੰ ਤਨਖਾਹ ਦਿੰਦੇ ਹਾਂ, ਜਿਹੜੀਆਂ ਦੁਕਾਨਾਂ ਇਹ ਨੇ ਸਾਰਾ ਉਹ ਉੱਧਰ ਹੈ, ਉਹ ਸਾਰਾ ਉਹ ਕਰਦੇ ਹਾਂ।
ਕੀ ਹੁਣ ਇਹਦੇ ਵਾਸਤੇ ਕੀ ਉਪਰਾਲਾ ਕਰ ਰਹੇ ਹੋ ਜਿਹੜੀ ਬਿਲਡਿੰਗ ਵਾਸਤੇ?
ਆਏ ਸਾਲ ਅਸੀਂ ਆਡਿਟ ਕਰਾਉਂਦੇ ਹਾਂ। ਕਿਸੇ ਬੰਦੇ ਨੂੰ ਆਡਿਟ 'ਤੇ ਇਤਰਾਜ਼ ਹੈ, ਕਿਸੇ ਨੇ ਆਡਿਟ ਦੇਖਣਾ, 10 ਬੰਦੇ ਇਕੱਠੇ ਹੋ ਕੇ, ਤੁਸੀਂ ਸਾਰੇ ਪੱਤਰਕਾਰ ਹੋ, ਤੁਸੀਂ ਦੇਖਣਾ ਚਾਹੁੰਦੇ ਹੋ, ਮੈਂ ਆਡਿਟ ਦਿਖਾਉਣ ਨੂੰ ਤਿਆਰ ਹਾਂ। ਆਏ ਸਾਲ ਮੈਂ ਜੋ ਖਰਚ ਮੇਰੀ ਆਮਦਨ ਹੈ, ਜੋ ਮੇਰਾ ਖਰਚ ਹੈ, ਕੋਈ ਇੱਕ ਮਿੰਟ ਬਾਅਦ ਨਾਲੇ ਐਲਾਨ ਕਰਦਾ, ਕੋਈ ਇੱਕ ਬੰਦਾ ਇੱਕ ਪੈਸਾ ਸਾਬਤ ਕਰ ਦੇ, ਮੈਂ 1 ਲੱਖ ਰੁਪਈਆ ਦਊਂ।
ਸਰ ਜਿਹੜਾ ਬਗੀਰਤ ਕਲੋਨੀ,
ਮੇਰਾ ਜਣੀ ਕਹੇ ਲੋਕਾਂ ਨੇ ਆਵਾਜ਼ਾਂ ਜ਼ਰੂਰ ਸੁਣੀ ਜਾਂਦੇ ਹੋ ਤੁਸੀਂ, ਮੈਂ ਜਵਾਬ ਦੇ ਰਿਹਾ ਪਹਿਲਾਂ ਤੁਹਾਨੂੰ।
ਸਰ ਸਵਾਲ ਕਰ ਰਿਹਾ ਜੀ ਤੁਹਾਨੂੰ। ਹਾਂਜੀ
ਕੋਈ ਬੰਦਾ ਵੀ, ਤੁਸੀਂ 10 ਪੱਤਰਕਾਰ ਹੋ, ਤੁਸੀਂ 15 ਜਿੰਨੇ ਵੀ ਹੋ ਤੁਸੀਂ, ਮੈਂ ਤੁਹਾਨੂੰ ਉਹ ਦੇ ਦਿੰਦਾ ਆਡਿਟ ਰਿਪੋਰਟ, ਇੱਕ ਪੈਸਾ ਕੱਢ ਦਿਓ, ਮੈਂ 1 ਲੱਖ ਰੁਪਈਆ ਦੇਊਂਗਾ।
ਸਰ, ਪੈਸੇ ਦੀ ਨਹੀਂ ਗੱਲ ਕਰਦਾ।
ਹਾਂ, ਫਿਰ ਘਪਲੇਬਾਜ਼ੀ ਕਿੱਥੇ ਹੋ ਗਈ ਮੈਨੂੰ ਇਹ ਵੀ ਦੱਸ ਦਿਓ।
ਤੁਸੀਂ ਬਗੀਰਤ ਸੁਣ ਤਾਂ ਲਓ, ਬਗੀਰਤ ਕਲੋਨੀ 'ਚ ਤੁਸੀਂ ਰਸਤਾ ਦਿੱਤਾ, ਖਾਲਸਾ ਸਕੂਲ ਦੀ ਬਗੀਰਤ ਕਲੋਨੀ ਜਿਹੜੀ ਬਾਹਰ ਨਿਕਲੀ, ਰਸਤਾ ਤੁਸੀਂ ਦਿੱਤਾ ਦਿੱਤਾ ਜੀ, ਉਹਦਾ ਸਕੂਲ ਨੂੰ ਕੀ ਫਾਇਦਾ, ਮੈਨੇਜਮੈਂਟ ਨੂੰ ਕੀ ਫਾਇਦਾ?
ਹੈਂ ਜੀ? ਹਾਂਜੀ, ਅਸੀਂ ਦਿੱਤਾ। ਹਾਂ, ਉਹਦਾ ਹਾਂ ਸੁਣੋ,
ਦੂਜੇ ਪਾਸੇ ਉਹ ਜਿਹੜਾ ਗਊਆਂ ਦਾ ਬਾੜਾ ਹੈ, ਉਹ ਤੋਂ ਕੀ ਕਿਰਾਇਆ ਜਾਂਦਾ ਜੀ ਤੁਹਾਨੂੰ?
ਇੱਕ ਮਿੰਟ ਸੁਣੋ ਜੀ ਮੇਰੀ ਗੱਲ।
ਹਾਂਜੀ
ਅਸੀਂ ਉਹ ਰਸਤਾ ਦਿੱਤਾ।
ਹਾਂਜੀ
ਕੋਈ ਵੀ ਪ੍ਰਾਪਰਟੀ ਹੈ, ਕੋਈ ਵੀ ਸਕੂਲ ਦੀ ਪ੍ਰਾਪਰਟੀ ਹੈ, ਮੈਨੇਜਮੈਂਟ ਨਹੀਂ ਦੇ ਸਕਦੀ। ਸਾਡਾ ਸੰਵਿਧਾਨ ਕਹਿੰਦਾ ਜਨਰਲ ਹਾਊਸ ਦੇਊਗਾ। 70-80 ਬੰਦੇ ਨੇ, ਅਸੀਂ ਜਨਰਲ ਹਾਊਸ।
ਸਰ, ਅਸੀਂ ਸਾਰੇ ਨੂੰ ਕਹਿ ਰਹੇ ਹਾਂ ਤੁਹਾਨੂੰ ਮੈਨੇ ਸਮਝੋ
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ ਪਹਿਲਾਂ ਤੁਸੀਂ। ਅਸੀਂ ਮੈਨੇਜਮੈਂਟ ਦੇ ਮੈਂਬਰ ਬੈਠੇ ਹਾਂ, ਤੁਹਾਨੂੰ ਜਾਣਕਾਰੀ ਵਾਸਤੇ ਦੱਸਦੇ ਹਾਂ ਵੀ ਸਾਡਾ ਕੰਸਟੀਟਿਊਸ਼ਨ ਕਹਿੰਦਾ ਕਿ 80 ਬੰਦੇ ਨੇ ਜਿਹੜੇ 70 ਬੰਦੇ ਨੇ ਜਿੰਨੇ ਵੀ ਹਨ, ਉਹ ਸਾਰਿਆਂ ਦੀ ਸਹਿਮਤੀ ਨਾਲ ਕੋਈ ਪ੍ਰਾਪਰਟੀ ਦੇ ਸਕਦੇ ਸੀ, ਨਹੀਂ ਦੇ ਸਕਦੇ।
ਇਹ ਮੁਫਤ 'ਚ ਦੇਤਾ ਜੀ ਬਾੜਾ ਫਿਰ ਉਹ।
ਮੇਰੀ ਗੱਲ ਸੁਣੋ,
ਸਰ, ਇਹ ਵੈਸੇ ਜਗ੍ਹਾ ਕਿਹਦੀ ਹੈ ਜੀ?
ਹਾਂਜੀ
ਉਹਨਾਂ ਨੂੰ ਮੇਰੀ ਗੱਲ ਤਾਂ ਸੁਣ ਲਓ।
ਹਾਂਜੀ,
ਜਗ੍ਹਾ 99 ਸਾਲ ਵਾਸਤੇ ਭਾਈ ਗੁਰਦਾਸ ਦੀ ਹੈ, ਸਾਡੇ ਕੋਲੇ ਲੀਜ਼ 'ਤੇ ਹੈ।
ਤੁਸੀਂ ਲੀਜ਼ ਤੇ ਲੈਤੀ ਹੋਈ ਹੈ, ਲੀਜ਼ ਤੇ ਲੈਤੀ ਹੋਈ ਹੈ, ਕੀ ਤੁਸੀਂ ਅੱਗੇ ਦੇ ਸਕਦੇ ਹੋ ਇਹ?
ਹਾਂ, ਅਸੀਂ ਦੇ ਸਕਦੇ ਹਾਂ, ਅਸੀਂ ਉਸੇ ਮੁਤਾਬਕ ਦਿੱਤੀ ਹੈ, ਉਨੇ ਸਾਲ ਦੇ ਵਾਸਤੇ ਦਿੱਤੀ ਹੈ ਜਿੰਨੇ ਸਾਲ ਸਾਡੇ, ਅਸੀਂ
ਨਹੀਂ ਸਰ, ਤੁਸੀਂ ਲੀਜ਼ ਤੇ ਲੈਤੀ, ਅੱਗੇ ਪਰ ਦੇ ਸਕਦੇ ਹੋ ਤੁਸੀਂ?
ਸਬਲੈਟ ਤਾਂ ਦੇ ਸਕਦੇ
ਜਿੰਨੇ ਸਾਲ ਰਹਿੰਦੇ ਨੇ ਉਨੇ ਸਾਲ ਦੇ ਸਕਦੇ ਹਾਂ, ਕਾਨੂੰਨੀ ਤੌਰ 'ਤੇ ਇਹ ਗੱਲ।
ਸਰ। ਜਿਹੜਾ ਬਾੜਾ ਹੈ ਤੁਸੀਂ ਜਿਹੜਾ ਮੱਝਾਂ ਦਾ ਹੈ,
ਅੱਛਾ, ਤੁਸੀਂ ਮੇਰੀ ਗੱਲ ਸੁਣੋ ਪਹਿਲਾਂ, ਇੱਕ ਗੱਲ ਦਾ ਜਵਾਬ ਦੇ ਲੈਣ ਦਿਓ। ਉਸ ਹਾਊਸ 'ਤੇ ਸਾਰੀ ਮੈਨੇਜਮੈਂਟ ਨੇ, ਜਨਰਲ ਹਾਊਸ ਨੇ ਫੈਸਲਾ ਕਰਿਆ। ਉਹਨਾਂ ਨੇ ਜੋ ਉੱਥੇ ਭਾਅ ਸੀ ਉਸ ਵੇਲੇ 50 ਲੱਖ ਕਿੱਲੇ ਦਾ ਭਾਅ ਸੀ, ਉਸ ਦੇ ਹਿਸਾਬ ਨਾਲ ਉਹਨੇ ਪੈਸੇ ਦਿੱਤੇ, 40 ਲੱਖ ਰੁਪਈਆ ਉਹਨੇ ਦਿੱਤਾ ਸਾਨੂੰ।
ਕੀ ਨਹੀਂ ਸਰ?
ਆਪਣਾ ਉਸਨੇ ਪੱਪੀ ਦਾਨੇ ਵਾਲੀ ਨੇ, ਜਿਹਦੀ ਉਹ ਕਲੋਨੀ ਹੈ।
ਪੱਪੀ ਦਾਨੇ ਤਾਂ ਕਲੋਨੀ ਨਹੀਂ ਜੀ ਉਹ।
ਕਿਹੜੀ ਜੀ?
ਬਗੀਰਤ ਕਲੋਨੀ ਵਾਲੀ ਪੱਪੀ ਦਾਨੇ ਵਾਲੀ ਤਾਂ ਕਲੋਨੀ ਨਹੀਂ।
ਬਗੀਰਤ ਕਲੋਨੀ ਨਹੀਂ ਜੀ ਗੱਲ ਕਰਦਾ,
ਜਿਹੜਾ ਰਸਤਾ ਦਿੱਤਾ ਤੁਸੀਂ ਬਗੀਰਤ ਕਲੋਨੀ 'ਚ,
ਬਗੀਰਤ ਸਿਲਵਰ ਸਿਟੀ ਹੈ ਜਿਹੜੀ।
ਸਿਲਵਰ ਸਿਟੀ ਹੈ ਜਿਹੜੀ।
ਸਿਲਵਰ ਸਿਟੀ ਤਾਂ ਦਿੱਤਾ ਨਹੀਂ ਜੀ, ਬਗੀਰਤ ਕਲੋਨੀ 'ਚ ਦਿੱਤਾ ਰਸਤਾ ਸੀ ਜਿਹੜਾ ਦੋਨਾਂ ਪਾਸੇ, ਇੱਕ ਇੱਧਰ ਗਰਾਊਂਡ ਹੈ, ਇੱਕ ਇੱਧਰਲੇ ਪਾਸੇ ਬਾੜਾ ਹੈ,
ਸਰ ਚਲੋ।
ਬਗੀਰਤ ਕਲੋਨੀ ਕਿਹੜੀ ਹੈ ਜੀ?
ਜਿਹੜਾ ਮੱਝਾਂ ਦਾ ਬਾੜਾ ਹੈ ਜੀ, ਜਿੱਥੇ ਰਾਮੇ ਦਾ ਉਹ ਮੱਝਾਂ ਦਾ ਬਾੜਾ ਰਾਮੇ ਦਾ ਇੱਧਰਲਾ, ਉਹ ਤੁਹਾਡੀ
ਹੈਂ?
ਪੂਲਾ ਜੀਨੇ ਵਾਲਾ ਇਲਾਕਾ, 2.5 ਕਿੱਲੇ, 2.25 ਕਿੱਲੇ ਵਾਲਾ ਇਲਾਕਾ।
ਸਕੂਲ ਦੀ ਪ੍ਰਾਪਰਟੀ ਹੈ।
ਹਾਂਜੀ, ਹਾਂ, ਉਹਦੇ 'ਚ ਕੀ ਗੱਲ ਆ?
ਹਾਂ, ਉਹ ਕੀ ਕਿਵੇਂ ਕੀ ਕਾਹਦੇ ਲਈ ਦਿੱਤਾ ਹੋਇਆ, ਕਿਹਨੂੰ ਦਿੱਤਾ ਹੋਇਆ ਜੀ, ਕਦੋਂ ਤੋਂ ਠੇਕੇ ਤੇ ਹੈ ਜੀ?
ਉਹ ਠੇਕੇ 'ਤੇ ਹੈ ਜੀ। ਜਦੋਂ ਹਾਂ, ਹੁਣ ਵੀ ਠੇਕੇ 'ਤੇ ਹੈ।
ਜੇ ਤੇ ਇੱਧਰ ਸਾਹਮਣੇ ਗਰਾਊਂਡ ਵੀ ਠੇਕੇ ਤੇ ਜਿਹੜਾ ਦਿੱਤਾ ਹੋਇਆ ਉਹ।
ਕਿਹੜਾ ਜੀ? ਹਾਂ, ਉਹ ਵੀ ਠੇਕੇ 'ਤੇ ਹੈ, ਉਹ ਵੀ ਠੇਕੇ 'ਤੇ ਹੈ। ਕ੍ਰਿਕਟ ਵਾਲਾ ਮੁੰਡਾ ਉੱਥੇ ਪ੍ਰੈਕਟਿਸ ਕਰਾਉਂਦਾ, ਕੋਚ ਹੈ ਜਿਹੜਾ।
ਹਾਂਜੀ, ਤੁਹਾਨੂੰ ਪਤਾ ਵੀ ਉਹ ਵੀ ਫੀਸ ਲੈ ਰਿਹਾ ਉੱਥੇ ਬੰਦਾ ਜਿਹੜੀ ਤੁਸੀਂ ਫੀਸ ਦਾ ਇਤਰਾਜ਼ ਹੈ।
ਉਹ ਆਪਦੀ ਜੋ ਮਰਜ਼ੀ ਫੀਸ ਲਵੇ, ਜੋ ਸਾਡੇ ਨਾਲ ਫੈਸਲਾ ਕਰੇ ਉਹ ਅਸੀਂ ਲੈ ਰਹੇ ਹਾਂ ਸਕੂਲ ਵਾਸਤੇ।
ਨਹੀਂ, ਫਿਰ ਉਹੀ ਤੁਸੀਂ ਪੀਸੀਏ ਨੂੰ ਦੇਤਾ ਜੀ ਗਰਾਊਂਡ, ਫਿਰ ਤਾਂ ਤੁਹਾਨੂੰ ਲੋੜ ਹੀ ਨਹੀਂ ਵੀ ਉਹ ਚਾਹੇ ਕੌਣ ਚਲਾ ਰਿਹਾ ਕੌਣ ਨਹੀਂ ਤੁਹਾਡਾ।
ਤੁਸੀਂ ਇੱਕ ਪਾਸੇ ਰਹੋ, ਜਾਂ ਤਾਂ ਤੁਸੀਂ ਉਹ ਕਰੋ ਜਾਂ ਤੁਸੀਂ ਇੱਥੇ, ਕਦੇ ਤੁਸੀਂ ਉਹਨੂੰ ਛੱਡਦੇ ਹੋ ਉੱਥੇ ਆ ਜਾਂਦੇ ਹੋ, ਉੱਥੋਂ ਛੱਡਦੇ ਉੱਥੇ ਆ ਜਾਂਦੇ ਹੋਗੇ।
ਸਰ ਅਸੀਂ ਕਹਿੰਦੇ ਆ ਵੀ ਚਲੋ ਬਹੁਤ ਅੱਛਾ ਟੂਰਨਾਮੈਂਟ ਹੋ ਰਿਹਾ, 25 ਲੱਖ ਦਾ ਫਸਟ ਇਨਾਮ ਹੈ, ਉਹ 'ਚ ਮਾਨਸਾ ਦਾ ਨਾਮ ਹੋਣਾ ਹੈ।
ਮੈਂ
ਸਮਝੋ ਗੱਲ।
ਕਹਿੰਦਾ 1 ਕਰੋੜ ਦਾ ਵੀ ਹੋ ਸਕਦਾ ਹੈ ਇਨਾਮ, ਪਰ ਕੀ ਇਹ ਜ਼ਰੂਰੀ ਹੈ ਵੀ ਹਰ ਇੱਕ ਜਣੀ ਆਪਦੀ ਮਰਜ਼ੀ ਨਾਲ ਜੋ ਮਰਜ਼ੀ ਕਰ ਲਓ, ਕਿਸੇ ਨੂੰ ਪੁੱਛਣਾ ਨਹੀਂ ਹੈ ਕਿਹਦਾ ਗਰਾਊਂਡ ਹੈ, ਕਿਹਨੂੰ ਪੁੱਛਣਾ ਜਾਂ PCA ਨੂੰ ਪੁੱਛਣਾ ਜਾਂ ਖਾਲਸਾ ਸਕੂਲ ਨੂੰ, ਕਿਸੇ ਨੂੰ ਇੱਕ ਦੱਸੋ ਵੀ ਪੁੱਛਿਆ ਹੋਵੇ।
ਹਾਂ, ਨਹੀਂ ਚਲੋ ਅਸੀਂ ਸਾਰਿਆਂ ਨੂੰ ਬੁਲਾ ਦਿੰਦੇ ਹਾਂ ਉਹਨਾਂ ਨੂੰ ਵੀ ਕੌਣ ਨੇ ਭਾਈ, ਕੌਣ ਬੰਦੇ ਨੇ, ਉਹ ਤੁਹਾਨੂੰ ਮਿਲਾ ਦਿੰਦੇ ਆ ਵੀ ਮੈਚ ਕਰ ਦਿੰਦੇ ਆ।
ਹਾਂ ਹਾਂ, ਨਾ ਕਿਹਨੂੰ ਪੁੱਛਿਆ ਉਹਨਾਂ ਨੇ?
ਫਿਰ ਤਾਂ ਇਹਦਾ ਮਤਲਬ ਇਹ
ਕਿਹਨੂੰ ਪੁੱਛਿਆ ਉਹਨਾਂ ਨੇ?
ਜਦੋਂ ਉਹਨਾਂ ਨੇ ਕਮੇਟੀ ਇੱਕ ਬਣਾਈ, ਉਹ ਫਿਰ ਕਮੇਟੀ ਹੀ ਆਪਸ 'ਚ ਰਾਏ ਕਰਕੇ ਕੰਮ ਕਰ ਰਹੀ ਹੈ ਜੀ।
ਹੋਇਆ ਵੀ ਆਪਣਾ
ਉਹਨਾਂ ਦਾ ਕਹਿਣਾ ਹੈ ਜੀ, ਉਹਨਾਂ ਦਾ ਕਹਿਣਾ ਵੀ ਜਿਹੜੀ ਤੁਹਾਡੀ
ਸਾਰੇ ਬੰਦੇ ਉਹ ਪੁੱਛਣਗੇ ਕਿਹਨੂੰ?
ਇੱਕ ਸਾਲ
ਕਮੇਟੀ ਦੇ ਮੈਂਬਰ ਨੇ ਉਹਨਾਂ ਨਾਲੋਂ ਵੱਡੀ ਕਮੇਟੀ ਸਾਡੀ ਹੈ।
ਕਿਹੜੀ ਕਮੇਟੀ ਜੀ? ਕਿਹੜੀ ਜੀ?
ਜਿਹੜੇ ਤੁਹਾਡੀ ਕਮੇਟੀ ਦੇ ਮੈਂਬਰ ਨੇ ਉਹਨਾਂ ਨਾਲੋਂ ਵੱਡੀ ਕਮੇਟੀ ਜਿਹੜੀ ਆ ਉਹਨਾਂ ਦੀ ਆ, ਉਹਨਾਂ ਦੇ ਕੋਲੇ ਵੱਧ ਮੈਂਬਰ ਨੇ।
ਸਰ, ਉਹਨਾਂ ਦਾ ਇਹ ਕਹਿਣਾ ਥੋੜਾ ਸਰ ਸੁਣ ਤਾਂ ਲਓ, ਥੋੜਾ ਗਲਤ ਕਹਿ ਗਿਆ ਇਹ
ਕਿਉਂ ਉਹਨਾਂ ਦੀ ਕਮੇਟੀ ਕਿਸ ਤਰ੍ਹਾਂ ਹੋ ਗਈ ਜੀ? ਅਸੀਂ ਬਾਕਾਇਦਾ ਇੱਕ ਮਿੰਟ ਵਾਸਤੇ ਆਹ ਸਾਰੇ ਇਲਾਕੇ ਦੇ ਬੰਦੇ ਨੇ, ਉਹਦੇ 'ਚ ਜਿਹੜੇ ਲਾਈਫ ਮੈਂਬਰ ਨੇ, ਇਹ ਇਕੱਲੇ ਮਾਨਸਾ ਦੇ ਨਹੀਂ ਹਨ, ਆਲੇ ਦੁਆਲੇ ਦੇ ਪਿੰਡਾਂ, ਮੋਫਰ ਸਾਹਿਬ ਵੀ ਇਹਦਾ ਮੈਂਬਰ ਹੈਗਾ ਸਾਡੇ ਉਸ ਦਾ ਕਮੇਟੀ ਦਾ, ਪਹਿਲਾਂ ਉਹਦਾ ਫਾਦਰ ਪ੍ਰੈਜ਼ੀਡੈਂਟ ਰਿਹਾ, ਉਹ ਤਸਵੀਰ ਦੇਖ ਲਓ ਉਹਦੀ। ਸੋ ਇਹ ਇਲਾਕੇ ਦਾ ਸਕੂਲ ਹੈ, ਇਲਾਕੇ ਦੇ ਸਾਰੇ ਇਲਾਕੇ 'ਚੋਂ ਮੈਂਬਰ ਨੇ ਇਸ ਦੇ, ਇਕੱਲੀ ਮਾਨਸਾ ਦੇ ਨਹੀਂ ਹਨ। ਉਹ ਜੇ ਮਾਨਸਾ ਦੇ ਬਣਾ ਕੇ ਚਾਹੇ 1000 ਬੰਦੇ ਦੀ ਬਣਾ ਲੈਣ, ਸਾਨੂੰ ਕੀ ਇਤਰਾਜ਼ ਹੈ?
ਸਾਹਿਬ, ਇਹ ਉਹ ਨਹੀਂ, ਕਮੇਟੀ ਦੀ ਗੱਲ
ਤੁਹਾਡੀ ਕਮੇਟੀ,
ਨਹੀਂ, ਇਹਨਾਂ ਦੀ ਗੱਲ ਦਾ ਜਵਾਬ ਹੈ।
ਨਹੀਂ, ਗੱਲ ਇਹ ਆ ਵੀ ਇੱਕ ਹਾਂ, ਉਹ ਇੱਕ ਸਾਲ ਤੋਂ ਉਹ ਚਲਾ ਗਰਾਊਂਡ ਦੀ ਕੇਅਰ ਟੇਕ ਉਹ ਕਰ ਰਹੇ ਹੈ, ਸੰਭਾਲ ਰਿਹਾ ਥੋੜਾ।
ਤੁਹਾਡੀ ਕਮੇਟੀ ਦੇ ਕਿੰਨੇ ਮੈਂਬਰ ਹੈ?
ਜਿਹੜੀ ਤੁਸੀਂ ਕਹਿੰਦੇ ਹੋ ਵੀ ਪੰਜ ਮੈਂਬਰੀ ਕਮੇਟੀ ਨੂੰ ਮੈਂ ਪੀਸੀਏ ਦੇ ਨੂੰ ਦੇ ਦਿੱਤਾ ਸੀ, ਉਹ ਤਾਂ ਗਰਾਊਂਡ 'ਚ ਵੜੀ ਹੀ ਨਹੀਂ।
ਹਾਂਜੀ ਹਾਂ,
ਪਾਣੀ ਕੌਣ ਲਾਉਂਦਾ ਜੀ ਉਸ ਗਰਾਊਂਡ ਨੂੰ? ਉੱਥੇ ਕੇਅਰ ਕੌਣ ਕਰ ਰਿਹਾ ਹੈ?
ਉਹ ਜਾਣੀ ਇਸ ਵੇਲੇ ਤੁਹਾਨੂੰ ਦੱਸਿਆ ਤਾਂ ਹੈ, ਉਹ ਪੈਸੇ ਨਹੀਂ ਲੈ ਰਹੇ ਜੀ ਲੋਕਾਂ ਤੋਂ, ਸਾਰਿਆਂ ਤੋਂ ਲੈ ਕੇ ਜੇ ਉਹ ਲਾ ਦਿੰਦੇ ਨੇ ਉਹ।
ਕੌਣ ਜੀ? ਉਹ ਸਰ ਲੈ ਰਹੇ ਹੋਣੇ, ਮੈਂ ਕਹਿੰਦਾ ਜੀ ਲੋਕ ਇਤਰਾਜ਼ ਕਰਨ ਸਰ, ਲੋਕ ਇਤਰਾਜ਼ ਕਰਨ।
ਉਹ ਕਹਿੰਦੇ ਵੀ ਜਿਹੜੇ
ਅਸੀਂ
ਤੁਸੀਂ ਕਿੰਨੇ ਪੈਸੇ ਖਰਚੇ ਆ
ਕੈਂਪ,
ਕਹਿੰਦੇ ਹਾਂ ਜੀ
ਡੀਪੀ ਸਾਹਿਬ? ਤੁਸੀਂ ਕਿੰਨੇ ਪੈਸੇ ਖਰਚੇ ਆ ਉਸ ਗਰਾਊਂਡ ਨੂੰ ਬਣਾਉਣ ਵਾਸਤੇ?
ਉਹ ਕਹਿੰਦੇ ਵੀ ਜਿਹੜੇ ਕੈਂਪ ਲਵਾਉਂਦੇ ਆ ਉਹ ਬਾਹਰਲੇ ਸਕੂਲਾਂ ਦੇ ਕੈਂਪ ਹੁੰਦੇ ਆ।
ਸਰ, ਲਾਈਟਾਂ ਤੁਸੀਂ ਕਿਹਾ ਵੀ ਖਾਲਸਾ ਸਕੂਲ ਦੀ ਮੈਨੇਜਮੈਂਟ ਨੂੰ ਇਹ ਲਾਈਟਾਂ ਲੱਗੀਆਂ 25-25 ਲੱਖ ਦੀਆਂ, ਖਾਲਸਾ ਸਕੂਲ ਦੀ ਮੈਨੇਜਮੈਂਟ ਨੇ ਲਾਈਆਂ ਜੀ?
ਤੁਹਾਡੇ ਵੱਲੋਂ ਕਿੰਨੇ ਪੈਸੇ ਖਰਚੇ ਗਏ ਨੇ? ਉਹ ਕਿੱਥੋਂ ਆਇਆ ਪੈਸਾ ਜੀ? ਉਹ
ਤੁਸੀਂ ਖਾਲਸਾ ਸਕੂਲ ਦੀ ਮੈਨੇਜਮੈਂਟ ਰਾਹੀਂ ਲੱਗੀਆਂ ਨੇ ਉਸ ਲਾਈਟਾਂ
ਕਿੱਥੋਂ ਆਇਆ ਪੈਸਾ?
ਨਹੀਂ ਲੱਗੀਆਂ ਜੀ, ਨਹੀਂ
ਕਿੱਥੋਂ ਆਇਆ?
ਲੱਗੀਆਂ ਨੇ, ਲੱਗੀਆਂ ਨੇ।
ਲੱਗੀਆਂ। ਉਹ ਨਗਰ ਕੌਂਸਲ ਨੂੰ ਗਿਆ ਵੀ ਉੱਥੇ ਗਰਾਊਂਡ 'ਚ ਪੈਸਾ ਲਾਉਣਾ ਹੈ, ਰਾਹੀਂ ਕਿਵੇਂ ਹੋ ਗਿਆ ਜੀ?
ਉਹ ਪੈਸਾ ਮਹਾਰਾਜ ਆਇਆ, ਉਹ
ਉਹਦਾ ਨਾਮ ਬੰਦ, ਨਾਮ ਹੀ ਖਾਲਸਾ ਸਕੂਲ ਗਰਾਊਂਡ ਵੱਜਦਾ ਹੈ।
MP ਕੋਟੇ ਚੋਂ ਆਇਆ ਹੋਇਆ ਪੈਸਾ, ਉਹਨਾਂ ਨੂੰ ਮਨਜ਼ੂਰੀ ਲੈਣੀ ਪੈਂਦੀ ਹੈ ਮਿਊਨਿਸਪੈਲਿਟੀ ਤੋਂ, ਤਾਂ ਉਹ ਲਾ ਸਕਦੇ ਨੇ।
ਹਾਂ ਹਾਂਜੀ, ਮਿਊਨਿਸਪੈਲਿਟੀ ਨਹੀਂ ਲਾਇਆ ਜੀ, ਮਿਊਨਿਸਪੈਲਿਟੀ ਨਹੀਂ ਟੈਂਡਰ ਕੀਤਾ ਜੀ,
ਮਿਊਨਿਸਪੈਲਿਟੀ ਰਾਹੀਂ ਲੱਗਿਆ ਜੀ, ਮਿਊਨਿਸਪੈਲਿਟੀ ਨੂੰ ਫਿਰ ਟਰਾਂਸਫਰ ਹੋ ਕੇ ਲੱਗਿਆ ਉਹ ਆਇਆ ਆ, ਟਰਾਂਸਫਰ ਕਰਤਾ ਉਹਨਾਂ ਨੇ, ਫਿਰ ਉਹ ਤੋਂ ਬਾਅਦ ਉਹਨਾਂ ਨੇ ਲਾਇਆ ਗਾ, ਉਹਨਾਂ ਰਾਹੀਂ ਲੱਗਿਆ ਗਾ।
ਮੈਨੂੰ ਪਤਾ ਜੀ। ਹਾਂਜੀ, ਉਹ ਤੋਂ ਬਾਅਦ ਇਹਨਾਂ ਨੇ ਟ੍ਰਾਂਸਫਰ ਕਰਤਾ। ਹਾਂਜੀ,
ਸੋ ਇਹਦੇ 'ਚ ਕੀ ਗੱਲ ਹੈਗੀ?
ਨਹੀਂ, ਤੁਸੀਂ ਕਹਿੰਦੇ ਨਾ ਵੀ ਖਾਲਸਾ ਸਕੂਲ ਨੇ ਲਾਇਆ, ਨਹੀਂ ਖਾਲਸਾ ਸਕੂਲ ਲਾਇਆ,
MP ਕੋਟੇ ਦਾ ਪੈਸਾ ਆਇਆਗਾ, MP ਕੋਟੇ ਦਾ ਪੈਸਾ ਸਾਨੂੰ ਆਇਆਗਾ,
ਤੁਹਾਨੂੰ ਨਹੀਂ ਆਇਆ ਜੀ। ਉਹ ਸਰ ਤੁਹਾਡੇ ਖਾਤੇ ਆਏ ਨਹੀਂ ਜਿਹੜਾ ਜਿੱਦਣ ਸਰ ਮੈਂ ਉੱਥੇ
ਤੁਹਾਡੇ ਖਾਤੇ ਦਾ ਆਈ ਨਹੀਂ ਪੈਸਾ ਕੋਈ। ਐਮਪੀ ਫੰਡ ਚੋਂ ਆਇਆ ਬਾਇਆ ਨਗਰ ਕੌਂਸਲ ਲੱਗਦਾ।
ਸਾਡੇ ਖਾਤੇ 'ਚ ਆਇਆ ਜੀ।
ਸੁਣ ਤਾਂ ਲਓ ਸਰ, ਮੈਂ ਅਵੇਲੇਬਲ ਸੀ, ਮੇਰੇ ਸਾਹਮਣੇ ਚੈੱਕ ਜਿਹੜਾ ਉਹ ਲੈਟਰ ਦਿੱਤਾ, ਆਫਰ ਲੈਟਰ, ਉਹ ਜਗਮੋਹਨ ਐਂਡ ਪਾਰਟੀ ਸੀ।
ਮੈਨੂੰ ਚੰਗੀ ਤਰ੍ਹਾਂ ਪਤਾ ਹੈਗਾ, ਸਾਡੇ ਖਾਤੇ 'ਚ ਆਇਆਗਾ। ਫਿਰ ਉਹਨਾਂ ਨੇ ਕਿਹਾ ਵੀ ਇਹ ਇਸ ਤਰ੍ਹਾਂ ਹੀ ਐਂ ਹੋਊਗਾ, ਮੈਨੂੰ ਕਹਿੰਦੇ, ਮੈਂ ਕਿਹਾ ਜਿਸ ਲੋਟ ਹੁੰਦਾ ਲਾਓ, ਇਹ ਪੈਸਾ ਲੱਗਣਾ ਚਾਹੀਦਾ। ਤਾਂ ਉਹ ਤੋਂ ਬਾਅਦ ਉਹਨਾਂ ਨੇ ਉਸ ਤਰ੍ਹਾਂ ਹੀ ਲਾਇਆ।
ਠੀਕ ਹੈ, ਚਲੋ
ਨਹੀਂ, ਐਮਪੀ ਫੰਡ ਤਾਂ ਆ ਹੀ ਨਹੀਂ ਸਕਦਾ ਜੀ, ਉਹ ਸਰਕਾਰ ਦੇ ਥਰੂ ਹੀ ਲੱਗੂਗਾ।
ਹਾਂਜੀ, ਹੋਰ ਕੋਈ ਗੱਲਬਾਤ ਜੀ?
ਬਸ ਹੋ ਗਈ
ਗੋਇਲ ਸਾਹਿਬ, ਤੁਹਾਨੂੰ ਗਰਾਊਂਡ ਦਾ ਫਿਕਰ ਸੀਗਾ, ਸਾਨੂੰ ਪ੍ਰੈਸ ਵਾਲਿਆਂ ਨੂੰ ਵੀ ਨਾ ਜਿਹੜੇ ਬੱਚੇ ਸਕੂਲ ਦੇ ਪਾਣੀ ਪਿਲਾ ਰਹੇ ਆ, ਸੇਵਾ ਕਰ ਰਹੇ ਆ, ਕੀ ਸਕੂਲ ਕੋਲ ਪੀਐਨ ਵੀ ਹੈ ਨਹੀਂ?
ਹਾਂਜੀ, ਇਹਦਾ ਜਵਾਬ ਮੈਂ ਦੇਣਾ ਤੁਹਾਨੂੰ।
ਹਾਂਜੀ
ਸਾਡੇ ਕੋਲੇ NSS ਰੱਖੀ ਹੋਈ ਹੈ।
ਹਾਂਜੀ,
ਸਾਡੇ ਸਕੂਲ ਦਾ ਇਹ ਫੈਸਲਾ ਵੀ ਕੋਈ ਵੀ ਸਾਂਝਾ ਕੰਮ ਹੋਵੇ ਜਾਂ ਕੋਈ ਵੀ ਗੈਸਟ ਆਵੇ, ਕਿਸੇ ਦੀ ਉਹ ਕਰਨੀ ਹੈ, ਤੁਸੀਂ NSS ਦੇ ਜਿਹੜੇ ਬੱਚੇ ਆ ਉਹਨਾਂ ਨੂੰ ਕੱਢ ਲਓ ਉੱਥੋਂ। ਪੀਰੀਅਡ ਵਿਹਲਾ ਸੀ ਉਹਨਾਂ ਬੱਚਿਆਂ ਦਾ, ਪੀਰੀਅਡ ਵਿਹਲਾ ਹੋਣ ਕਰਕੇ ਉਹਨਾਂ ਨੇ ਪਾਣੀ 'ਤੇ ਲਾਤੇ ਸਾਨੂੰ। NSS ਹੈ ਸਾਡੇ ਕੋਲੇ, ਸਕੂਲ ਕੋਲੇ, ਕਿਸੇ ਕੋਲੇ ਨਾ ਗਾਂਧੀ ਸਕੂਲ ਕੋਲੇ ਨਾ ਕਿਸੇ ਹੋਰ ਕੋਲੇ ਹੈ ਨਹੀਂ।
ਸਰ, ਇਹ ਕਮੇਟੀ ਦੇ ਵਿੱਚ ਸਰਦਾਰ ਜੀ,
ਸਾਡੇ ਕੋਲੇ NSS ਹੈ ਜੀ, ਉਹਨਾਂ ਤੋਂ ਅਸੀਂ ਸੇਵਾ ਲੈ ਰਹੇ ਹਾਂ ਇਹ।
ਇਸ ਕਮੇਟੀ ਦੇ ਵਿੱਚ ਸਰਦਾਰ ਜੀ, ਇਸ ਕਮੇਟੀ ਦੇ ਵਿੱਚ ਕਿੰਨੇ ਮੈਂਬਰ ਨੇ, ਕੌਣ ਕੌਣ ਮੈਂਬਰ ਨੇ ਜੀ?
ਹਾਂਜੀ, ਇਹ ਤਾਂ ਜੀ ਲਿਸਟ ਦੇ ਦਿਆਂਗੇ ਤੁਹਾਨੂੰ ਲੋੜ ਹੈ।
ਨਹੀਂ ਚਲੋ ਦੱਸ ਦਿਓ ਕਿੰਨੇ ਕੁ ਮੈਂਬਰ ਨੇ, ਇਹ ਤਾਂ ਗਿਣਤੀ ਹੁੰਦੀ ਵੀ 20, 30, 50।
ਗਿਣਤੀ ਤੁਸੀਂ ਪ੍ਰਧਾਨ ਹੋ।
12 ਮੈਂਬਰਾਂ ਦੀ ਕਮੇਟੀ ਹੁੰਦੀ ਹੈ, ਉਹਦੇ 16 ਮੈਂਬਰੀ ਕਮੇਟੀ ਹੈ।
ਅੱਛਾ ਜੀ,
ਜਦੋਂ ਉਹਨਾਂ ਨੇ ਗ੍ਰਾਂਟ ਦਿੱਤੀ ਹੈ, 16 ਮੈਂਬਰੀ ਕਮੇਟੀ ਬਣਾਉਂਦੇ ਆ, 12 ਮੈਂਬਰੀ ਕਮੇਟੀ ਜੀ।
ਅੱਛਾ ਜੀ।
ਉਸ ਤੋਂ ਬਾਅਦ ਟੀਚਰਾਂ ਦੇ ਨੁਮਾਇੰਦੇ ਹੁੰਦੇ ਨੇ, ਦੋ ਹੋ ਗਏ, ਪੇਰੈਂਟਸ ਦੇ ਅਤੇ ਉਸ ਦੇ ਹੁੰਦੇ ਨੇ, ਉਹ ਹੋ ਗਏ, ਇੱਕ DO ਹੁੰਦਾ, 16 ਮੈਂਬਰੀ ਕਮੇਟੀ ਹੁੰਦੀ ਹੈ।
ਕੀ ਇੱਕੋ ਪਰਿਵਾਰ ਦੇ ਕਈ ਮੈਂਬਰ ਵੀ ਲੈਤੇ ਜਾ ਸਕਦੇ ਨੇ ਜੀ? ਇੱਕੋ ਪਰਿਵਾਰ ਦੇ?
ਉਹ ਤਾਂ ਜੀ ਜਿਹੜਾ ਜਨਰਲ ਹਾਊਸ ਨੇ ਚੁਣਨੇ ਆ, ਚਾਹੇ 10 ਲੈ ਲੈਣ।
ਸਰ ਕਿੰਨੇ ਸਮੇਂ ਤੁਸੀਂ ਕਿੰਨੇ ਸਮੇਂ ਤੋਂ ਪ੍ਰਧਾਨ ਹੋ?
ਹੈ ਜੀ,
ਪ੍ਰਧਾਨ ਦਾ ਅਹੁਦਾ ਕਿੰਨੇ ਸਮੇਂ ਤੋਂ ਤੁਹਾਡੇ ਕੋਲ?
ਮੈਂ ਤਾਂ ਜੇ ਅਸਲ ਤਾਂ ਦੇਖੋ, ਮੈਂ 78 ਤੋਂ ਹੀ ਪ੍ਰਧਾਨ ਆ, ਉਹ ਮੇਰੀ ਫੋਟੋ ਹੈ, ਮੈਂ 78 ਤੋਂ ਲੱਗਿਆ ਹੋਇਆ
ਠੀਕ ਹੈ ਜੀ,
ਸਰ, ਇੱਥੇ ਕਿੰਨੇ ਸੇਵਾਦਾਰ ਨੇ ਸਕੂਲ 'ਚ ਜੀ?
ਜੀ। ਕਿਉਂ ਮੇਰੇ ਤੋਂ ਬਿਨਾਂ ਕਦੇ ਵੀ ਕੋਈ, ਕਿਉਂਕਿ ਲੜਾਈਆਂ ਲੜਦੇ ਰਹੇ ਨੇ, ਕਿਸੇ ਨੇ ਉਹਨਾਂ ਨੂੰ ਮਨਜ਼ੂਰੀ ਨਹੀਂ ਦਿੱਤੀ ਹੈ ਸਰਕਾਰ ਨੇ।
ਠੀਕ ਹੈ ਜੀ,
ਸਿਰਫ ਜਦੋਂ ਵੀ ਮੈਂ ਪ੍ਰਧਾਨ ਰਿਹਾਗਾ, ਹੁਣ ਵੀ ਮੈਂ ਪ੍ਰਧਾਨ ਹਾਂ, 13 ਤੋਂ ਤਾਂ ਹਾਈ ਕੋਰਟ ਰਾਹੀਂ ਮੈਂ ਚੁਣ ਕੇ ਆਇਆ ਹੋਇਆ, ਉਦੋਂ ਤੋਂ ਮੈਂ ਹੋਣਾ, ਪਰ ਉਦੋਂ 78 ਤੋਂ ਲਾ ਕੇ ਮੇਰੇ ਮੁਕਾਬਲੇ 'ਤੇ ਕਦੇ ਅੱਜ ਤੱਕ ਕੋਈ ਜਾਣੀ ਮਾਨਤਾ ਨਹੀਂ ਮਿਲੀ ਕਿਸੇ ਪ੍ਰਧਾਨ ਨੂੰ ਵੀ।
ਠੀਕ ਹੈ ਜੀ।
ਹਾਂਜੀ
ਪ੍ਰਧਾਨ ਜੀ, ਇੱਕ ਤੁਸੀਂ ਖੁਦ ਵੀ ਸਪੋਰਟਸਮੈਨ ਰਹੇ ਹੋ, ਤੁਸੀਂ ਗੱਲ ਕਹੀ ਹੈ ਵੀ 10 ਤੋਂ ਜਿਹੜਾ ਉਹ ਟੂਰਨਾਮੈਂਟ ਹੋਣ ਜਾ ਰਿਹਾ, ਤੁਹਾਡੇ ਤੋਂ ਕਿਸੇ ਤੋਂ ਪਤਾ ਨਹੀਂ, ਪੁੱਛਿਆ ਤੱਕ ਨਹੀਂ ਗਿਆ ਜੀ।
ਹਾਂਜੀ,
ਤੇ ਹੁਣ ਜਿਹੜਾ ਅਗਲਾ ਤੁਹਾਡਾ ਕੀ ਐਕਸ਼ਨ ਹੋਊਗਾ ਜੀ, ਜੇ ਉਹ ਟੂਰਨਾਮੈਂਟ ਹੋਣ ਲੱਗਦਾ ਜੀ, ਕੀ ਤੁਸੀਂ ਉਹ ਟੂਰਨਾਮੈਂਟ ਰੋਕਣ ਦੀ ਕੋਸ਼ਿਸ਼ ਕਰੋਗੇ?
ਅਸੀਂ ਕੋਈ ਨਹੀਂ ਰੋਕਣਾ ਜੀ, ਕਿਉਂਕਿ ਮੈਂ 5 ਮੈਂਬਰੀ ਕਮੇਟੀ ਨੂੰ ਦੇ ਚੁੱਕਿਆ, ਮੇਰਾ ਹੁਣ ਕੋਈ ਤਾਲੁਕ ਨਹੀਂ ਗਰਾਊਂਡ ਨਾਲ। ਹੁਣ ਜੇ ਇੱਕ ਮਿੰਟ ਵਾਸਤੇ ਜੀ, ਉੱਦਾਂ 2 ਤਰੀਕ ਨੂੰ ਕੋਚ ਆਇਆਗਾ, ਕੋਚ ਉਹਨਾਂ ਨੇ ਭੇਜਿਆ, ਕੋਚ ਉੱਥੇ ਗਿਆ ਹੈਗਾ, ਸਾਡੇ 'ਚੋਂ ਕੋਈ ਨਹੀਂ ਗਿਆ ਹੈ। ਮੈਨੇਜਮੈਂਟ ਨੇ ਕੋਈ ਉੱਥੇ ਉਹ ਨਹੀਂ ਜਾ ਕੇ ਕਰਿਆ ਵੀ ਇਹਨਾਂ ਨੂੰ ਗਰਾਊਂਡ ਦਿੱਤਾ, ਜੋ ਮਰਜ਼ੀ ਕਰਨ ਨਾ ਕਰਨ।
ਠੀਕ ਹੈ।
ਹਾਂਜੀ।